ਡੰਕੀ ਲਵਾ ਲਵਾ ਭੇਜਦੇ ਹੋ। ਕੋਈ ਪਨਾਮਾ ਦੇ ਜੰਗਲਾਂ 'ਚ ਮਾਰਿਆ ਜਾਂਦਾ, ਕੋਈ ਸਮੁੰਦਰਾਂ ਦੇ ਵਿੱਚ ਬੇੜੀਆਂ ਜਿਹੜੀਆਂ ਉਲਟ ਜਾਂਦੀਆਂ। ਆ ਫਰਾਂਸ ਵਾਲਿਆਂ ਨੇ ਜਹਾਜ਼ ਪੁੱਠਾ ਹੁਣ ਭੇਜਤਾ। ਤੁਹਾਡੀ ਇੰਡਸਟਰੀ 'ਚ ਸ਼ਰਮ ਨਾਂ ਦੀ ਚੀਜ਼ ਹੈ ਨਹੀਂ? ਤੇ ਰੱਬ ਦਾ ਵਾਸਤਾ ਕਿਤੇ ਦਾ ਪੰਜਾਬ ਬਾਰੇ ਸੋਚ ਲਓ, ਤੁਹਾਡੀ ਇੰਡਸਟਰੀ ਨੂੰ ਕਿਤੇ ਕੋਈ ਮਾੜੀ ਮੋਟੀ ਸੰਗ ਆਉਂਦੀ ਹੈ?
ਜਿਹੜਾ ਬੰਦਾ ਇੱਕ ਜੌਬ ਕਰ ਰਿਹਾ ਇੱਥੇ ਅੱਜ ਦੀ ਡੇਟ 'ਚ ਦਸ ਹਜ਼ਾਰ ਵੀਹ ਹਜ਼ਾਰ ਦੀ, ਤੁਹਾਨੂੰ ਪਤਾ ਉਹ ਤੋਂ ਗਧਿਆਂ ਵਾਂਗੂ ਕੰਮ ਕਰਾਇਆ ਜਾਂਦਾ। ਜਦੋਂ ਉਸ ਬੰਦੇ ਦਾ ਵੀਜ਼ਾ ਲੱਗਦਾ, ਉਹ ਬਾਹਰ ਜਾਂਦਾ, ਉਹ ਲੱਖਾਂ ਰੁਪਏ ਕਮਾਉਂਦਾ ਜਿਹੜਾ ਸ਼ਾਇਦ ਇੱਥੇ ਨਹੀਂ ਕਮਾ ਪਾਏਗਾ।
ਤੇ ਉੱਥੇ ਜਾ ਕੇ ਨਹੀਂ ਗਧਿਆਂ ਤਰ੍ਹਾਂ ਕੰਮ ਕਰਦੇ।
ਹੁਣ ਮੈਂ ਗੱਲ ਕਰਾਂ ਤੁਹਾਡੀ ਮੀਡੀਆ ਲਾਈਨ ਦੀ, ਇਹਦੇ 'ਚ ਕੋਈ ਸਾਰੇ ਚੰਗੇ ਥੋੜ੍ਹਾ ਹੈਗੇ ਨੇ। ਇੱਥੇ ਗੱਡੀਆਂ, ਕਾਰਾਂ, ਕੋਠੀਆਂ ਬਣਾ ਲਈਆਂ। ਮੈਂ ਕਹਿੰਦਾ ਇੱਕ ਕਿੱਲਾ ਜਿਹਦੇ ਕੋਲ ਸੀ ਉਹਨੇ ਦਸ ਕਿੱਲੇ ਬਣਾ ਲਏ, ਤੇ ਤੁਸੀਂ ਆਪਾਂ ਉਹਦੀ ਚੰਗੀ ਸਾਈਡ ਕਿਉਂ ਦੇਖ ਰਹੇ?
ਤੁਹਾਨੂੰ ਇਹ ਦਿਸਦਾ, ਤੁਹਾਨੂੰ ਪੰਜਾਬ ਬਦਨਾਮ ਹੁੰਦਾ ਨਹੀਂ ਦਿਸਦਾ।
ਨਹੀਂ,
ਜਦੋਂ ਇਹ ਕਹਿੰਦੇ ਹੋ ਇੱਥੇ ਕ੍ਰਾਈਮ ਹੈ, ਇੱਥੇ ਨਸ਼ਾ ਹੋ ਗਿਆ, ਤਾਂ ਅਸੀਂ ਛੱਡ ਕੇ ਬਾਹਰ ਚੱਲੇ ਹਾਂ, ਉਹ ਬਦਨਾਮੀ ਨਹੀਂ ਤੁਹਾਨੂੰ ਨਜ਼ਰ ਆਉਂਦੀ।
ਦੇਖੋ ਕਿ ਮੈਨੂੰ ਤਾਂ ਡਰ ਵੀ ਲੱਗਦਾ ਜੀ, ਮੈਂ ਫੇਕ ਡਾਕੂਮੈਂਟਸਾਂ ਦੇ ਵਿੱਚ ਕਦੀ ਵੀ ਕਿਸੇ ਨੂੰ ਨਹੀਂ ਮੈਂ ਕਹਾਂਗਾ ਕਿ ਤੁਸੀਂ ਇਹ ਕੰਮ ਕਰੋ।
ਡਰਦੇ ਕਿੱਥੇ ਏਜੰਟ, ਕਿੱਥੇ ਡਰਦੇ ਆ? ਨਾ ਕੋਈ ਕਾਨੂੰਨ ਸਖਤ ਹੈ, ਨਾ ਕਦੇ ਕੋਈ ਏਜੰਟ ਨੂੰ ਮੈਂ ਅੰਦਰ ਜਾਂਦੇ ਨਹੀਂ ਦੇਖਿਆ।
ਚਾਰੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਜੇ ਜਾਂਦਾ ਤਾਂ ਛੇ ਮਹੀਨੇ ਬਾਅਦ ਜ਼ਮਾਨਤ ਤੇ ਬਾਹਰ ਹੈ।
ਹਰ ਵਾਰ ਏਜੰਟ ਗਲਤ ਨਹੀਂ ਹੁੰਦਾ, ਕੁਝ ਕੇਸਾਂ 'ਚ ਕਲਾਇੰਟ ਵੀ ਗਲਤ ਹੁੰਦਾ ਹੈਗਾ।
ਹੂੰ
ਸਾਡੇ ਕੇਸ 'ਚ ਹੁਣ ਕਿਵੇਂ ਕਲਾਇੰਟ ਗਲਤ ਹੋ ਗਿਆ? ਜਿਨ੍ਹਾਂ ਦਾ ਵੀਜ਼ਾ ਆ ਜਾਂਦਾ ਨਾ, ਉਹ ਕਹਿੰਦੇ ਅਸੀਂ ਪੱਚੀ ਹਜ਼ਾਰ ਵੀ ਨਹੀਂ ਦੇਣਾ। ਉਸ ਕੋਲ ਜਾਵਾਂਗੇ
ਉਵੇਂ ਏਜੰਟ ਮੁੱਕਰ ਜਾਂਦੇ। ਤੁਸੀਂ ਤਾਂ ਪੱਚੀ ਹਜ਼ਾਰ ਨੂੰ ਰੋਂਦੇ ਹੋ, ਪੱਚੀ ਪੱਚੀ ਲੱਖ ਲੈ ਕੇ ਬੈਠੇ ਐ। ਪਾਸਪੋਰਟ ਤੁਹਾਡੇ ਕੋਲੇ ਹੁੰਦਾ, ਰੱਖ ਤੁਸੀਂ ਲੈਂਦੇ ਹੋ, ਪੱਚੀ ਹਜ਼ਾਰ ਦੀ ਕੀ ਉਹ ਅਗਲਾ ਕਿਉਂ ਨਹੀਂ ਦੇਊਗਾ?
ਅੱਸੀ।
ਕੌਣ ਰਹੂਗਾ ਇੱਥੇ, ਕੰਮ ਕੌਣ ਕਰੂਗਾ? ਕਹਿੰਦੇ ਆ ਕਿ ਹੁਣ ਤਾਂ ਯੂਪੀ ਬਿਹਾਰ ਵਾਲੇ ਪੰਜਾਬ ਸੰਭਾਲ ਲੈਣਗੇ।
ਦੇਖੋ,
ਤੁਹਾਡੇ ਕਰਕੇ ਨਹੀਂ ਹੋ ਰਿਹਾ ਇਹ।
ਮੈਨੂੰ ਤਾਂ ਹੀ ਦਸ ਸਾਲ ਹੋਏ ਨੇ ਇਹ ਕੰਮ ਕਰਦੇ ਨੂੰ। ਲੋਕ ਤਾਂ ਡੇਢ ਸੌ ਸਾਲ ਤੋਂ ਬਾਹਰ ਜਾ ਰਹੇ ਨੇ, ਆਪਣੇ ਪੰਜਾਬੀ ਡੇਢ ਸੌ ਸਾਲ ਤੋਂ ਬਾਹਰ ਜਾ ਰਹੇ ਨੇ, ਹਜੇ ਤੱਕ ਤਾਂ ਪੰਜਾਬ ਖਾਲੀ ਨਹੀਂ ਹੋਇਆ।
ਤੁਸੀਂ ਤਾਂ ਕਲੀਨ ਚਿੱਟ ਦੇਤੀ ਵੀ ਬਾਹਰ ਜਾ ਰਹੇ ਐਨ ਆਰ ਆਈ ਉਹ ਵਧੀਆ ਜੀ, ਉਹ ਤਾਂ ਪਿੱਛੇ ਆ ਕੇ ਪੰਜਾਬ ਦਾ ਭਲਾ ਕਰ ਰਹੇ ਆ, ਉਹ ਤਾਂ ਇਕਨੋਮੀ 'ਚ ਕੰਟਰੀਬਿਊਟ ਕਰ ਰਹੇ ਆ। ਤੇ ਪੰਜਾਬ 'ਚ ਤੁਹਾਨੂੰ ਲੱਗਦਾ ਵੀ ਨਸ਼ਾ ਤੇ ਕ੍ਰਾਈਮ, ਉਹ ਗੱਲ ਠੀਕ ਹੈ। ਮਾਂ ਪਿਓ ਤੋਂ ਦੂਰ ਹੈ ਉੱਥੇ, ਆਪਣੇ ਪਰਿਵਾਰ ਤੋਂ ਦੂਰ ਹੈ, ਆਪਣੀ ਮਿੱਟੀ ਤੋਂ ਦੂਰ ਹੈ, ਉਸ ਪੈਸੇ ਦਾ ਕੀ ਕਰਾਂਗੇ?
ਜਿਹੜੇ ਬੰਦੇ ਜੈਨੂਅਨ ਤਰੀਕੇ ਨਾਲ ਕੰਮ ਕਰ ਰਹੇ ਨੇ, ਆਪਾਂ ਉਹਨਾਂ ਨੂੰ ਗਲਤ ਕਹੀ ਜਾਂਦੇ ਆ ਕਿ ਤੁਸੀਂ ਬਾਹਰ ਕਿਉਂ ਭੇਜ ਰਹੇ ਹੋ।
ਪੰਜਾਬੀਆਂ ਦਾ ਲੱਖਾਂ ਰੁਪਈਆ ਬਰਬਾਦ ਹੋ ਰਿਹਾ। ਜਿਹੜਾ ਕੰਮ ਕੁਝ ਹਜ਼ਾਰ 'ਚ ਹੋ ਸਕਦਾ, ਉਹਦੇ ਤੇ ਤੁਸੀਂ ਵੀਹ ਵੀਹ ਪੱਚੀ ਪੱਚੀ ਲੱਖ ਰੁਪਇਆ ਆਪਣੀਆਂ ਜ਼ਮੀਨਾਂ ਵੇਚ ਕੇ, ਆਪਣੀਆਂ ਐਫ ਡੀਆਂ ਤੜਾ ਕੇ ਸਾਰੀ ਜ਼ਿੰਦਗੀ ਦੀ ਕਮਾਈ ਦੇ ਦਿੰਦੇ ਹੋ। ਗੱਲ ਮੈਂ ਕਰ ਰਿਹਾ ਕਿ ਕੈਨੇਡਾ ਜਾਣ ਵਾਲੇ ਟੂਰਿਸਟ ਵੀਜ਼ੇ ਤੇ ਜਿਹੜੇ ਲੋਕ ਅਪਲਾਈ ਕਰਦੇ ਆ, ਵੀਹ ਵੀਹ ਪੱਚੀ ਪੱਚੀ ਲੱਖ ਰੁਪਇਆ ਕਿਸ ਗੱਲ ਦਾ ਦਿੱਤਾ ਜਾ ਰਿਹਾ? ਇਸ ਕਰਕੇ ਅੱਜ ਇਸ ਵੱਡੇ ਸਵਾਲ ਤੇ, ਔਰ ਕਿਵੇਂ ਏਜੰਟ ਪੰਜਾਬ ਨੂੰ ਖਾ ਗਏ, ਕਿਵੇਂ ਏਜੰਟਾਂ ਨੇ ਪੰਜਾਬ ਖਾਲੀ ਕੀਤਾ, ਕਿਵੇਂ ਏਜੰਟ ਲੁੱਟ ਕੇ ਖਾ ਗਏ। ਜਿਹਨੇ ਬਾਹਰ ਜਾਣਾ ਤਾਂ ਜਾਣਾ, ਪਰ ਤੀਹ ਤੀਹ ਲੱਖ ਰੁਪਇਆ ਕਿਸ ਗੱਲ ਦਾ ਹੈ? ਇਹ ਸਾਰੇ ਸਵਾਲ ਲੈ ਕੇ ਅੱਜ ਗੱਲ ਕਰਾਂਗੇ। ਸਾਡੇ ਨਾਲ ਇੰਡੀਆ ਟੂ ਅਬਰੋਡ ਤੋਂ ਇਸ਼ਪ੍ਰੀਤ ਸਿੰਘ ਆਏ ਨੇ। ਇਸ਼ਪ੍ਰੀਤ ਜੀ, ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ।
ਬਹੁਤ ਸਪਸ਼ਟ ਸਵਾਲ ਹੈ ਕਿ ਤੁਹਾਨੂੰ ਰਹਿਮ ਨਹੀਂ ਆਉਂਦਾ ਪੰਜਾਬ ਦੇ ਉੱਤੇ, ਤਰਸ ਨਹੀਂ ਆਉਂਦਾ ਪੰਜਾਬ ਤੇ? ਧੜਾ ਧੜ ਪੰਜਾਬ ਖਾਲੀ ਕਰਤਾ ਤੁਸੀਂ।
ਦੇਖੋ ਸਿਮਰਨਜੀਤ ਜੀ, ਅਸੀਂ ਤਾਂ ਤਰਸ ਕਰਦੇ ਹਾਂ, ਤਾਂ ਹੀ ਤਾਂ ਅਸੀਂ ਕਦੀ ਕਿਸੇ ਕਲਾਇੰਟ ਤੋਂ ਹਜ਼ਾਰ ਲੱਖਾਂ ਰੁਪਏ ਦੀ ਡਿਮਾਂਡ ਹੀ ਨਹੀਂ ਕਰਦੇ। ਸਾਡੀ ਤਾਂ ਟੈਗ ਲਾਈਨ ਹੈਗੀ ਹੈ ਕਿ ਅਸੀਂ ਲੱਖਾਂ ਨਹੀਂ ਹਜ਼ਾਰਾਂ ਦੇ ਵਿੱਚ ਵੀਜ਼ਾ ਦਿੰਦੇ ਹੈਗੇ ਆ।
ਹੂੰ
ਸਾਨੂੰ ਦਸ ਸਾਲ ਹੋ ਗਏ ਕੰਮ ਕਰਦੇ ਹੋਏ, ਅਸੀਂ ਤਾਂ ਖੁਦ ਆਪ ਜਾ ਕੇ ਸ਼ੋਜ਼ ਜਾਂ ਜਿਹੜਾ ਵੀ ਮਾਧਿਅਮ ਮਿਲਦਾ ਆਪਾਂ ਨੂੰ, ਲੋਕਾਂ ਨੂੰ ਇਹੀ ਸਮਝਾਉਂਦੇ ਹੈਗੇ ਆ ਕਿ ਟੂਰਿਸਟ ਵੀਜ਼ਾ ਦਾ ਲੱਖਾਂ ਰੁਪਏ ਤੁਸੀਂ ਕਿਸ ਨਾਮ ਦਾ ਦੇ ਰਹੇ ਹੋ। ਕੁਝ ਕੁ ਟਰੈਵਲ ਏਜੰਟ ਹੈਗੇ ਨੇ ਜਿਹੜੇ ਕਿ ਇਹ ਲੱਖਾਂ ਰੁਪਏ ਦੀ ਡਿਮਾਂਡ ਕਰਦੇ ਨੇ। ਅਸੀਂ ਤਾਂ ਖੁਦ ਕਹਿੰਦੇ ਹੈਗੇ ਕਿ ਤੁਸੀਂ ਇੰਨਾ ਗਲਤ ਕਿਉਂ ਕਰਦੇ ਪਏ ਹੋ।
ਕਿੰਨੇ ਰੁਪਏ ਲੱਗਦੇ ਮੈਨੂੰ ਇਹ ਦੱਸੋ, ਖੁੱਲ ਕੇ ਇਸ ਗੱਲ ਦੇ ਉੱਤੇ ਜਵਾਬ ਦਿਓ ਕਿ ਜੇ ਟੂਰਿਸਟ ਵੀਜ਼ਾ ਕਿਸੇ ਨੇ ਲਾਉਣਾ ਹੈ ਤਾਂ ਕਿੰਨਾ ਖਰਚਾ ਆਉਂਦਾ ਉਹਦੇ ਤੇ?
ਜੀ ਦੇਖੋ, ਪਹਿਲਾਂ ਤਾਂ ਐਮਬੈਸੀ ਫੀਸ ਹੈ ਜਿਹੜੀ ਉਹਨਾਂ ਨੇ ਐਮਬੈਸੀ ਨੇ ਲੈਣੀ ਹੈਗੀ ਹੈ।
ਉਹ ਤੀਹ ਚਾਲੀ ਹਜ਼ਾਰ ਹੋਊਗੀ, ਉਹ ਕਿੰਨੀ ਕੁ ਹੋਊਗੀ?
ਨਹੀਂ, ਉਹ ਪੰਦਰਾਂ ਦਸ ਬਾਰਾਂ ਪੰਦਰਾਂ ਦੇ ਵਿੱਚ ਵਿੱਚ ਹੁੰਦੀ ਹੈਗੀ ਹੈ।
ਪੰਦਰਾਂ ਹਜ਼ਾਰ ਰੁਪਇਆ ਬਸ।
ਹਾਂਜੀ, ਉਸ ਤੋਂ ਬਾਅਦ ਇਹ ਹੈ ਕਿ ਹੁਣ ਤੁਹਾਡੀ ਹੁਣ ਕੰਪਨੀ ਦੀ ਫੀਸ ਕਿੰਨੀ ਹੈ। ਹੁਣ ਕੁਝ ਫੀਸ ਕੰਪਨੀ ਦੀ ਕੋਈ ਪੰਜਾਹ ਹਜ਼ਾਰ ਲੈ ਲੈਂਦਾ, ਕੋਈ ਪੱਚੀ ਹਜ਼ਾਰ ਲੈ ਲੈਂਦਾ, ਅਕੋਰਡਿੰਗ ਟੂ ਉਹਦੇ ਖਰਚੇ ਹੁੰਦੇ ਨੇ, ਉਸ ਹਿਸਾਬ ਨਾਲ ਫੀਸ ਲੈਂਦਾ। ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਮੈਕਸਿਮਮ ਤੋਂ ਮੈਕਸਿਮਮ ਖਰਚਾ, ਇਸ ਤੋਂ ਇਲਾਵਾ ਹੋਰ ਕੋਈ ਖਰਚਾ
ਨਹੀਂ, ਹੋਰ ਕੋਈ ਖਰਚਾ ਨਹੀਂ ਬਸ। ਜੇ ਟੂਰਿਸਟ ਵੀਜ਼ਾ ਅਪਲਾਈ ਕਰਨਾ, ਪੰਦਰਾਂ ਹਜ਼ਾਰ ਐਮਬੈਸੀ ਫੀ ਤੋਂ ਇਲਾਵਾ ਕੋਈ ਖਰਚਾ ਨਹੀਂ।
ਨਹੀਂ। ਇਸ ਤੋਂ ਇਲਾਵਾ ਮੈਂ ਦੱਸਿਆ ਜੀ ਕੰਪਨੀ ਦੀ ਫੀਸ ਹੋਏਗੀ ਜੋ ਉਹਨੇ ਪ੍ਰੋਸੈਸਿੰਗ ਆਪਣੀ ਫੀਸ ਲੈਣ।
ਹੂੰ ਚਲੋ ਤਾਂ ਸਰਵਿਸ ਦੇਣੀ ਹੈ, ਤੁਸੀਂ ਸਰਵਿਸ ਦੇ ਰਹੇ ਹੋ, ਕੋਈ ਵੀਹ ਹਜ਼ਾਰ ਲੈ ਲੇ, ਪੰਜਾਹ ਹਜ਼ਾਰ ਲੈ ਲੇ, ਲੱਖ ਲੈ ਲੇ ਮੁਸ਼ਕਲ ਨਾਲ।
ਹਾਂ ਜੀ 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 ਜੀ
ਇਸ ਤੋਂ ਇਲਾਵਾ ਇਹ ਪੱਚੀ ਲੱਖ ਵੀਹ ਲੱਖ ਦਾ ਦਿੱਤਾ ਜਾਂਦਾ।
ਇਹ ਸਿਰਫ ਔਰ ਸਿਰਫ ਮੈਂ ਕਹਿੰਦਾ, ਜਿਵੇਂ ਕਹਿੰਦੇ ਨਾ, ਜਿਹਦਾ ਜਿੰਨਾ ਦਾ ਲੱਗ ਰਿਹਾ ਓਨਾ ਲਾ ਰਿਹਾ। ਮੈਂ ਕੋਈ ਵੀਹ ਲੱਖ ਲੈ ਰਿਹਾ, ਕੋਈ ਦਸ ਲੱਖ ਲੈ ਰਿਹਾ, ਕੋਈ ਤੀਹ ਲੱਖ ਵੀ ਲੈ ਰਿਹਾ। ਜਿਹਨੂੰ ਮੌਕਾ ਮਿਲਦਾ ਪਿਆ ਕਿ ਮੇਰੀ ਸੈਟਿੰਗ ਹੈਗੀ ਐਮਬੈਸੀ 'ਚ, ਉਹੀ ਤਾਂ ਗੱਲ ਹੈ।
ਕਾਹਦੀ ਸੈਟਿੰਗ ਹੁੰਦੀ ਹੈ?
ਹੁਣ ਭੋਲੇ ਨਾ ਜੀ ਨਾ, ਸੈਟਿੰਗ ਕਿੱਥੇ, ਉਹਨਾਂ ਤੱਕ ਪਹੁੰਚ ਹੀ ਨਹੀਂ ਸਕਦਾ ਕੋਈ।
ਸੈਟਿੰਗ ਹੁੰਦੀ ਹੈ।
ਜਿਹੜੇ ਐਮਬੈਸਡਰ ਹੈਗੇ ਉਹਨਾਂ ਤੱਕ ਆਮ ਬੰਦਾ ਪਹੁੰਚ ਹੀ ਨਹੀਂ ਸਕਦਾ ਹੈਗਾ। ਨਾਲੇ ਉਹ ਕਰਪਟਡ ਬੰਦੇ ਹੁੰਦੇ ਨਹੀਂ, ਜਿਸ ਦੇ ਅਗਰ ਸੈਟਿੰਗ ਹੋ ਗਏ ਤੇ ਕਿਸੇ ਦਾ ਕੇਸ ਰਿਫਿਊਜ਼ ਕਿਉਂ ਹੋਵੇ? ਪਹਿਲੀ ਗੱਲ
ਮੈਂ ਸ਼ੋਰ ਸ਼ਾਟ ਵੀਜ਼ਾ ਲਵਾ ਦੂੰ, ਸੌ ਪਰਸੈਂਟ ਵੀਜ਼ਾ ਲਵਾ ਦੂੰਗਾ, ਇਹ ਕਹਿ ਕੇ ਬੁਲਾਇਆ ਜਾਂਦਾ ਲੋਕਾਂ ਨੂੰ
ਇਹੀ ਤਾਂ ਗੁੰਮਰਾਹ ਕਰ ਰਹੇ ਨੇ। ਇਹ ਸਿਰਫ ਲੋਕਾਂ ਨੂੰ ਭੋਲੇ ਭਾਲੇ ਲੋਕ ਜਿਹੜੇ ਪਿੰਡਾਂ ਵਾਲੇ, ਤੁਹਾਨੂੰ ਪਤਾ ਆਪਣੇ ਭੋਲੇ ਭਾਲੇ ਹੁੰਦੇ ਨੇ, ਉਹ ਜਲਦੀ ਵਿਸ਼ਵਾਸ ਕਰ ਲੈਂਦੇ ਨੇ। ਹੁਣ ਜੇ ਮੇਰੇ ਕੋਲ ਆਣਗੇ ਨਾ, ਮੈਂ ਉਹਨਾਂ ਨੂੰ ਕਹਾਂਗਾ ਕਿ ਤੁਹਾਡਾ ਖਰਚਾ ਵੀਹ ਪੱਚੀ ਹਜ਼ਾਰ ਰੁਪਇਆ ਹੋਣਾ ਤੇ ਤੁਹਾਡੇ ਜਿਹੜਾ ਵੀਜ਼ੇ ਦੀ ਮੈਂ ਕੋਈ ਗਰੰਟੀ ਨਹੀਂ ਲੈ ਸਕਦਾ, ਵੀਜ਼ਾ ਆਊਗਾ ਕਿ ਨਹੀਂ ਆਊਗਾ, ਵੀਜ਼ਾ ਐਮਬੈਸੀ ਨੇ ਦੇਣਾ,
ਵੀ ਆਊਗਾ ਕਿ ਨਹੀਂ ਆਊਗਾ। ਤੇ ਤੁਹਾਡੇ ਤਾਂ ਕਿਸੇ ਨੇ ਥੜੇ ਹੀ ਨਹੀਂ ਚੜਨਾ, ਜਾਣਾ ਹੀ ਨਹੀਂ।
ਇਹੀ ਹੁੰਦਾ ਉਹ
ਜੇ ਤੁਸੀਂ ਕਿਹਾ ਮੈਂ ਪੱਚੀ ਹਜ਼ਾਰ ਲਊਂਗਾ, ਪੰਦਰਾਂ ਹਜ਼ਾਰ ਐਮਬੈਸੀ ਫੀਸ, ਚਾਲੀ ਹਜ਼ਾਰ ਰੁਪਈਆ ਲਊਂਗਾ, ਵੀਜ਼ਾ ਆ ਗਿਆ ਤਾਂ ਠੀਕ ਹੈ, ਨਹੀਂ ਆਇਆ ਤਾਂ ਮੇਰੇ ਹੱਥ ਤਾਂ ਕੁਛ ਨਹੀਂ ਹੈ, ਇਹ ਗੱਲ ਕਹੋਗੇ?
ਜੀ। ਨਹੀਂ, ਇਹ ਹੁਣ ਦੇਖੋ ਜੀ, ਅਸੀਂ ਤਾਂ ਕਿਉਂ ਨਹੀਂ ਚਾਹਾਂਗੇ ਵੀਜ਼ਾ ਨਾ ਆਵੇ। ਤੁਸੀਂ ਸਾਡਾ ਪੇਜ ਚੈੱਕ ਕਰੋ, ਸਾਨੂੰ ਦਸ ਸਾਲ ਹੋ ਗਏ ਕੰਮ ਕਰਦੇ ਨੂੰ। ਇਸ ਟਾਈਮ ਵਾਹਿਗੁਰੂ ਦੀ ਕਿਰਪਾ ਨਾਲ ਪੰਜਾਬ ਦੀ ਟੂਰਿਸਟ ਵੀਜ਼ਾ ਅਸੀਂ ਨੰਬਰ ਵਨ ਕੰਪਨੀ ਸਾਡੀ ਹੈਗੀ ਹੈ, ਹਜ਼ਾਰਾਂ ਵੀਜ਼ੇ ਲੈ ਚੁੱਕੇ ਹੋਏ ਆ।
ਹੂੰ
ਸਾਡੀ ਕੋਸ਼ਿਸ਼ ਇਹੀ ਹੁੰਦੀ ਕਿ ਵੀਜ਼ਾ ਅਸੀਂ ਲੈ ਕੇ ਦਈਏ, ਪਰ ਕਲਾਇੰਟ ਨੂੰ ਅਸੀਂ ਇਹ ਨਹੀਂ ਕਹਾਂਗੇ ਸਾਡੇ ਤੇ ਅੰਨਾ ਵਿਸ਼ਵਾਸ ਕਰ ਤੂੰ ਕਿ ਤੇਰਾ ਗਰੰਟਡ ਅਸੀਂ ਵੀਜ਼ਾ ਲੈ ਕੇ ਦਾਂਗੇ। ਇਹ ਚੀਜ਼ ਤਾਂ ਗਲਤ ਹੋ ਜਾਂਦੀ ਨੇ। ਜੇ ਮੈਂ ਕਹਾਂ ਹੰਡਰਡ ਪਰਸੈਂਟ ਮੈਂ ਤੇਰਾ ਵੀਜ਼ਾ ਲੈ ਕੇ ਦਵਾਂਗਾ, ਕਿਹੜਾ ਕੰਮ ਹੈ ਜਿਹੜਾ ਹੰਡਰਡ ਪਰਸੈਂਟ ਜਿਹਦੀ ਗਰੰਟੀ ਹੋਵੇ? ਐਸਾ ਕੋਈ ਹੁੰਦਾ ਹੀ ਨਹੀਂ।
ਨਹੀਂ, ਕੋਈ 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 ਸੈਟਿੰਗ ਤਾਂ ਹੁੰਦੀ ਹੋਊਗੀ। ਕੋਈ ਕਹਿੰਦੇ ਕਾਗਜ਼ਾਂ 'ਚ ਤਬਦੀਲੀ ਕਰ ਦਿੰਦੇ ਆ, ਕੋਈ ਇਨਵੀਟੇਸ਼ਨ ਮੰਗਾਉਣਾ, ਵੀਜ਼ਾ ਪਾਉਣ ਦਾ ਤਰੀਕਾ ਏਜੰਟ ਅੱਜ ਕੱਲ੍ਹ ਇਹ ਬਹੁਤ ਕਹਿੰਦੇ ਆ ਵੀ ਵੀਜ਼ਾ ਪਾਣਾ ਕਿਵੇਂ ਹੈ ਸਾਨੂੰ ਪਤਾ, ਤਾਂ ਸਾਡੇ ਆ ਜਾਂਦੇ।
ਹੂੰ ਦੇਖੋ, ਇਹ ਉਹੀ ਗੱਲ ਹੈ, ਜਿਹਨੂੰ ਜਿਹਦਾ ਦੋ ਵੀਜ਼ੇ ਆ ਜਾਂਦੇ ਉਹਨੂੰ ਐ ਲੱਗਦਾ ਸ਼ਾਇਦ ਪਤਾ ਨਹੀਂ ਮੈਨੂੰ ਵੀਜ਼ੇ ਲੈਣੇ ਆ ਗਏ। ਤੁਸੀਂ ਇਹ ਦੱਸੋ, ਅਸੀਂ ਇੱਕ ਇੰਨੇ ਕੁ ਛੋਟੇ ਜਿਹੇ ਬੰਦੇ ਹੈਗੇ ਆ, ਅਸੀਂ ਡਾਕੂਮੈਂਟ ਨਾਲ ਛੇੜਛਾੜ ਕਰਾਂਗੇ, ਜਿਹੜਾ ਐਡਾ ਐਮਬੈਸੀ ਬੈਠੀ ਹੈ, ਐਡੇ ਪਾਵਰਫੁਲ ਬੰਦੇ ਬੈਠੇ, ਉਹਨਾਂ ਨੂੰ ਪਤਾ ਨਹੀਂ ਲੱਗੂਗਾ ਕਿ ਇਹ ਨਕਲੀ ਹੈ, ਜੈਨੂਅਨ ਹੈ ਕਿ ਨਕਲੀ ਹੈ।
ਹੂੰ
ਆਪਾਂ ਸਗੋਂ ਗਲਤ ਚੀਜ਼ ਜੋ ਡਾਕੂਮੈਂਟ ਨਾਲ ਛੇੜਛਾੜ ਕਰਦੇ ਹਾਂ, ਸਗੋਂ ਉਹਦਾ ਸਾਡੇ ਵੀਜ਼ਾ ਦੇ ਚਾਂਸਸ ਘਟਦੇ ਨੇ। ਇਹ ਵੀ ਹੋ ਜਾਂਦਾ ਕਈ ਵਾਰ ਬੈਨ ਆ ਜਾਂਦਾ ਬੰਦੇ ਦਾ, ਬੰਦਾ ਰਿਫਿਊਜ਼ ਦੀ ਜਗ੍ਹਾ ਬੈਨ ਵੀ ਹੋ ਜਾਂਦਾ।
ਹੂੰ
ਔਰ ਉਸ ਤੋਂ ਵੱਡੀ ਗੱਲ ਕਈ ਵਾਰ
ਦੱਸਦੇ ਨਹੀਂ, ਕਹਿੰਦੇ ਤਾਂ ਬਾਅਦ ਚ ਪਤਾ ਲੱਗਦਾ।
ਬਾਅਦ 'ਚ ਪਤਾ ਲੱਗਦਾ,
ਤੀਜੀ ਥਾਂ ਜਾਂਦਾ ਬੰਦਾ, ਕਹਿੰਦਾ ਮੈਨੂੰ ਤਾਂ ਬੈਨ ਕਰਾਤਾ।
ਬਿਲਕੁਲ ਬਿਲਕੁਲ ਬੈਨ ਹੋਏ ਹੁੰਦੇ। ਸਾਡੇ ਕੋਲ ਵੀ ਕਈ ਕਲਾਇੰਟਸ ਇੱਦਾਂ ਦੇ ਆਉਂਦੇ ਨੇ, ਉਹ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਉਹ ਚਾਰ ਚਾਰ ਵਾਰ ਰਿਫਿਊਜ਼ ਹੋਏ ਹੁੰਦੇ ਨੇ। ਉਹ ਕਹਿੰਦੇ ਅਸੀਂ ਤਾਂ ਇੱਕ ਵਾਰ ਅਪਲਾਈ ਕੀਤਾ ਸੀ, ਚਾਰ ਵਾਰ ਕਿਉਂ ਰਿਫਿਊਜ਼ ਹੋ ਗਏ? ਚੱਕਰ ਕੀ ਆ? ਉਹ ਏਜੰਟ ਕੀ ਕਹਿੰਦਾ, ਮੈਂ ਪਹਿਲਾਂ ਕੋਈ ਪੈਸਾ ਨਹੀਂ ਲਾਂਗਾ, ਬਸ ਸਾਰੇ ਪੈਸੇ ਲਾਂਗਾ ਵੀਜ਼ਾ ਲੱਗਣ ਤੋਂ ਬਾਅਦ।
ਹੂੰ
ਉਹ ਫਿਰ ਪੁੱਠੇ ਸਿੱਧੇ ਡਾਕੂਮੈਂਟ ਲਾ ਕੇ ਕੋਸ਼ਿਸ਼ ਕਰਦਾ ਰਹਿੰਦਾ ਕਰਦਾ ਰਹਿੰਦਾ, ਉਹਦਾ ਲੱਗਦਾ ਪੰਦਰਾਂ ਹਜ਼ਾਰ ਰਿਹਾ ਨਾ, ਉਹਨੂੰ ਪਤਾ ਉਹ ਬਾਰ-ਬਾਰ ਟਰਾਈਆਂ ਮਾਰਦਾ।
ਨਹੀਂ, ਇਸ ਗੱਲ 'ਚ ਸਮਝਾਓ, ਜਿਹੜਾ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਇਹਦੇ 'ਚ ਕੀ ਝੋਲ ਹੈ?
ਹੂੰ ਆਹੀ ਝੋਲਾ ਹੈ। ਪਹਿਲਾਂ ਪਤਾ ਨਹੀਂ ਤੁਹਾਨੂੰ ਕਿੰਨੇ ਸਾਲ ਹੋ ਗਏ, ਵੈਸੇ ਤਾਂ ਪਤਾ ਨਹੀਂ ਕਿਹੜੇ ਮਹਾਨ ਬੰਦੇ ਨੇ ਕੰਮ ਸਟਾਰਟ ਕੀਤਾ, ਮੈਂ ਸਾਰੇ ਪੈਸੇ ਲਾਂਗਾ ਵੀਜ਼ਾ ਲੱਗਣ ਬਾਅਦ। ਆਪਣੇ ਵੱਲੋਂ ਇੱਕ ਭੋਲੇ ਭਾਲੇ ਲੋਕਾਂ ਨੂੰ ਦਿਖਾਇਆ ਜਾਂਦਾ, ਦੇਖੋ ਜੀ ਮੈਂ ਤੁਹਾਡਾ ਕਿੰਨਾ ਭਲਾ ਸੋਚਦਾ, ਮੈਂ ਪਹਿਲਾਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈ ਰਿਹਾ, ਵੀਜ਼ਾ ਆਏਗਾ ਤਾਂ ਲਾਂਗਾ।
ਹੂੰ
ਪਰ ਤੁਸੀਂ ਜਿਹੜਾ ਚੀਜ਼ ਹੋਣੀ ਪੰਦਰਾਂ ਹਜ਼ਾਰ ਚ ਸੀ, ਤੁਸੀਂ ਉਹਦਾ ਪੰਦਰਾਂ ਲੱਖ ਵੀ ਤਾਂ ਲੈ ਰਹੇ ਹੋ। ਇਹ ਚੀਜ਼ ਕਿੱਥੇ ਸਹੀ ਹੈਗੀ ਹੈ?
ਹੂੰ ਪੰਦਰਾਂ ਹਜ਼ਾਰ ਵਾਲੀ ਦਾ ਪੰਦਰਾਂ ਲੱਖ ਲੈ ਲਿਆ ਵੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਬਸ ਪੰਦਰਾਂ ਲੱਖ ਲੈ ਲਿਆ ਬਸ, ਇਸ ਇੰਨੀ ਕੀ ਸੋਚ
ਇਹ ਦੱਸੋ ਵੀ ਕਈ ਵਾਰੀ ਜਿਹੜੇ ਪੰਦਰਾਂ ਪੰਦਰਾਂ ਲੱਖ ਵੀਹ ਵੀਹ ਲੱਖ ਲੈ ਲਿਆ, ਵੀਜ਼ਾ ਪਾਉਣ ਦਾ ਪ੍ਰੋਸੈਸ ਤਾਂ ਉਹੀ ਹੋਣਾ, ਸਾਰੀਆਂ ਫਾਈਲਾਂ ਹੀ ਉਵੇਂ ਲੱਗਦੀਆਂ, ਮਤਲਬ ਕੁਝ ਵੀ ਨਹੀਂ ਲੱਗਿਆ ਉਹਦਾ।
ਜੀ। ਬਿਲਕੁਲ
ਪੰਦਰਾਂ ਹਜ਼ਾਰ ਦੀ ਐਮਬੈਸੀ ਫੀਸ ਵੀ ਕਲਾਇੰਟ ਨੇ ਦੇਣੀ ਹੈ ਤੇ ਪੂਰਾ ਪੰਦਰਾਂ ਲੱਖ ਕਲਾਇੰਟ ਦੀ ਜੇਬ 'ਚ ਗਿਆ,
ਜੀ, ਬਿਲਕੁਲ ਬਿਲਕੁਲ। ਜੇ ਤੁਹਾਨੂੰ ਮੈਂ ਇੱਕ ਹੋਰ ਦੱਸਾਂਗਾ ਗੱਲ, ਸਾਡੇ ਕੋਲ ਸਭ ਏਜੰਟ ਇੰਨੇ ਕੁ ਜੁੜੇ ਹੋਏ ਨੇ ਜਿਹੜੇ ਸਾਡੇ ਕੋਲ ਆਉਂਦੇ ਨੇ, ਸਾਡੇ ਕੋਲ ਵੀਜ਼ਾ ਪੰਦਰਾਂ ਵੀਹ ਹਜ਼ਾਰ ਚ ਲੈ ਜਾਂਦੇ ਨੇ, ਅੱਗੇ ਉਹੀ ਵੀ ਅੱਗੇ ਪੰਦਰਾਂ ਲੱਖ ਦਾ ਲੈ ਲੈਂਦੇ ਉਹਨਾਂ ਤੋਂ।
ਅੱਗੇ ਪੰਦਰਾਂ ਲੱਖ ਦਾ ਵੇਚ ਦਿੰਦੇ।
ਮੈਂ ਕਹਿੰਦਾ ਯਾਰ ਸ਼ਰਮ ਕਰੋ ਕੁਛ, ਤੁਸੀਂ ਕੀ ਕਰ ਰਹੇ ਹੋ? ਇੱਕ ਜਿਹੜੀ ਇੰਨਾ ਤੁਸੀਂ ਇੱਕ,
ਹੂੰ ਤੁਹਾਡੀ ਇੰਡਸਟਰੀ 'ਚ ਸ਼ਰਮ ਨਾਂ ਦੀ ਚੀਜ਼ ਹੈ ਨਹੀਂ
ਮੈਂ ਕਹਿੰਦਾ ਦੇਖੋ ਕੋਈ ਵੀ ਇੰਡਸਟਰੀ ਜਿਹੜੀ ਹੈ ਸੌ ਪਰਸੈਂਟ
ਕੋਈ? ਤਰਸ ਰੱਬ ਦਾ ਵਾਸਤਾ ਕਿਤੇ ਦਾ ਪੰਜਾਬ ਬਾਰੇ ਸੋਚ ਲਓ, ਤੁਹਾਡੀ ਇੰਡਸਟਰੀ ਨੂੰ ਕਿਤੇ ਕੋਈ ਮਾੜੀ ਮੋਟੀ ਸੰਗ ਆਉਂਦੀ ਹੈ? ਗਰੀਬ ਬੰਦਾ ਜਦੋਂ ਤੁਹਾਡੇ ਕੋਲੇ ਆਉਂਦਾ ਹੈ, ਕਦੇ ਤੁਹਾਡੇ ਮਨ 'ਚ ਆਉਂਦਾ ਨਹੀਂ ਹੈ ਕਿ ਯਾਰ ਕਿਉਂ ਇਹਨਾਂ ਨੂੰ ਲੁੱਟਣਾ, ਕਿਉਂ ਇਹਨਾਂ ਨੂੰ ਖਾਣਾ?
ਪਤਾ ਸਰ ਗੱਲ ਪਤਾ ਕੀ ਹੈ, ਕੁਛ ਕੁ ਲੋਕਾਂ ਕਰਕੇ ਨਾ ਸਾਰੀ ਇੰਡਸਟਰੀ ਬਦਨਾਮ ਹੋ ਜਾਂਦੀ ਹੈ। ਹੁਣ ਮੈਂ ਗੱਲ ਕਰਾਂ ਤੁਹਾਡੀ ਮੀਡੀਆ ਲਾਈਨ ਦੀ, ਇਹਦੇ 'ਚ ਕੋਈ ਸਾਰੇ ਚੰਗੇ ਥੋੜ੍ਹਾ ਹੈਗੇ ਨੇ, ਪਰ ਚੋਰ ਵੀ ਬਥੇਰੇ, ਲੇਕਿਨ ਮੀਡੀਆ ਨੂੰ ਕਿਹਾ ਜਾਂਦਾ ਗਲਤ, ਸਹੀ ਵੀ ਕਿਹਾ ਜਾਂਦਾ।
ਚੋਰ ਵੀ ਬਥੇਰੇ ਆ। ਹੂੰ
ਡਾਕਟਰ ਹੈ ਜਿਹਨੂੰ ਰੱਬ ਦਾ ਰੂਪ ਵੀ ਕਹਿੰਦੇ ਨੇ, ਪਰ ਉਹਨਾਂ 'ਚ ਵੀ ਕਹਿੰਦੇ ਨੇ ਠੱਗ ਨੇ, ਲੁੱਟ ਲਿਆ ਇਹਨਾਂ ਨੇ। ਕੋਈ ਵੀ ਤੁਸੀਂ ਇੰਡਸਟਰੀ ਚੱਲ ਜਾਓ, ਸੌ ਪਰਸੈਂਟ ਤੁਹਾਨੂੰ ਕੋਈ ਵੀ ਸਹੀ ਨਹੀਂ ਲੱਗੇਗਾ। ਆਪਣੇ ਤਾਂ ਵੈਸੇ ਹੀ ਲੋਕਾਂ ਦੀ ਆਦਤ ਆ, ਆਪਾਂ ਕਦੀ ਸਹੀ ਕੰਮ ਕਰਨ ਨੂੰ ਐਪਰੀਸ਼ੀਏਟ ਨਹੀਂ ਕਰਦੇ, ਉਲਟਾ ਉਹਦਾ ਨੈਗੇਟਿਵ ਨੈਗੇਟਿਵ ਬੋਲਦੇ ਆ ਹਮੇਸ਼ਾ ਉਹਦੇ ਬਾਰੇ। ਮੈਂ ਇਹ ਤੁਹਾਨੂੰ ਕਹਿਣਾ ਚਾਹਾਂਗਾ ਸਾਰੀ ਇੰਡਸਟਰੀ ਗਲਤ ਨਹੀਂ ਹੈਗੀ, ਬਹੁਤ ਚੰਗਾ ਕੰਮ ਵੀ ਕਰਨ ਵਾਲੇ ਵੀ ਹੈ, ਜਿਨ੍ਹਾਂ ਦਾ ਵੀਜ਼ਾ ਆਉਂਦਾ ਹੈ, ਜੈਨੂਅਨ ਫੀਸ ਦਿੰਦੇ ਨੇ, ਉਹ ਸਾਨੂੰ ਜਿਹੜੀ ਦੁਆਵਾਂ ਦਿੰਦੇ ਨੇ, ਅੱਜ ਉਹ ਸੈੱਟ ਹੋ ਜਾਂਦੇ ਨੇ, ਔਰ ਕਿੰਨੀਆਂ ਉਹਦੇ ਮਾਂ-ਬਾਪ ਦੁਆਵਾਂ ਦਿੰਦੇ ਨੇ, ਉਹਦਾ ਪੂਰਾ ਟੱਬਰ ਦੁਆਵਾਂ ਦਿੰਦਾ ਜਦੋਂ ਇੱਕ ਬੰਦਾ ਬਾਹਰ ਜਾ ਕੇ ਸੈੱਟ।
ਹੂੰ ਪੰਜਾਬ ਤਾਂ ਖਾਲੀ ਹੋ ਰਿਹਾ ਨਾ, ਕੌਣ ਰਹੂਗਾ ਇੱਥੇ, ਕੰਮ ਕੌਣ ਕਰੂਗਾ? ਕਹਿੰਦੇ ਆ ਕਿ ਹੁਣ ਤਾਂ ਯੂਪੀ ਬਿਹਾਰ ਵਾਲੇ ਪੰਜਾਬ ਸੰਭਾਲ ਲੈਣਗੇ।
ਦੇਖੋ
ਤੁਹਾਡੇ ਕਰਕੇ ਨਹੀਂ ਹੋ ਰਿਹਾ ਇਹ।
ਮੈਨੂੰ ਤਾਂ ਜੀ ਦਸ ਸਾਲ ਹੋਏ ਨੇ ਇਹ ਕੰਮ ਕਰਦੇ ਨੂੰ। ਲੋਕ ਤਾਂ ਡੇਢ ਸੌ ਸਾਲ ਤੋਂ ਬਾਹਰ ਜਾ ਰਹੇ ਨੇ, ਆਪਣੇ ਪੰਜਾਬੀ ਡੇਢ ਸੌ ਸਾਲ ਤੋਂ ਬਾਹਰ ਜਾ ਰਹੇ ਨੇ, ਹਜੇ ਤੱਕ ਤਾਂ ਪੰਜਾਬ ਖਾਲੀ ਨਹੀਂ ਹੋਇਆ। ਉੱਥੇ ਬਾਹਰ ਜਾ ਕੇ ਅੱਜ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਉਹਨਾਂ ਨੇ ਆਪਣਾ ਨਾਮ ਰੋਸ਼ਨ ਕਰ ਲਿਆ। ਪੰਜਾਬ ਨੂੰ ਕੱਲਾ ਕੱਲਾ ਬੰਦਾ ਇੱਕ ਜਾਣਦਾ ਹੈ। ਇੱਥੇ ਗੱਡੀਆਂ, ਕਾਰਾਂ, ਕੋਠੀਆਂ ਬਣਾ ਲਈਆਂ। ਮੈਂ ਕਹਿੰਦਾ ਇੱਕ ਕਿੱਲਾ ਜਿਹਦੇ ਕੋਲ ਸੀ ਉਹਨੇ ਦਸ ਕਿੱਲੇ ਬਣਾ ਲਏ। ਤੇ ਤੁਸੀਂ ਆਪਾਂ ਉਹਦੀ ਚੰਗੀ ਸਾਈਡ ਕਿਉਂ ਦੇਖ ਰਹੇ ਕਿ ਜਿਹੜਾ ਬੰਦਾ ਬਾਹਰ ਜਾ ਰਿਹਾ ਉਹ ਐਨ ਆਰ ਆਈ ਅੱਜ ਇੰਨਾ ਸਟਰੋਂਗ ਹੈ, ਪੂਰਾ ਪੂਰਾ ਪਿੰਡ ਸੰਭਾਲ ਸਕਦਾ। ਤੁਹਾਨੂੰ ਵੀ ਪਤਾ ਹੈਗਾ ਕਿ ਇੱਕ ਪੂਰੇ ਪਿੰਡ ਤੇ ਅਗਰ ਕੋਈ ਮੁਸੀਬਤ ਆ ਜਾਏ, ਇੱਕ ਐਨ ਆਰ ਆਈ ਪੂਰਾ ਪਿੰਡ ਨੂੰ ਸੰਭਾਲ ਲੈਂਦਾ।
ਤੁਹਾਨੂੰ ਇਹ ਦਿਸਦਾ, ਤੁਹਾਨੂੰ ਪੰਜਾਬ ਬਦਨਾਮ ਹੁੰਦਾ ਨਹੀਂ ਦਿਸਦਾ।
ਨਹੀਂ,
ਜਦੋਂ ਇਹ ਕਹਿੰਦੇ ਹੋ ਇੱਥੇ ਕ੍ਰਾਈਮ ਹੈ, ਇੱਥੇ ਨਸ਼ਾ ਹੋ ਗਿਆ, ਤਾਂ ਅਸੀਂ ਛੱਡ ਕੇ ਬਾਹਰ ਚੱਲੇ ਹਾਂ, ਉਹ ਬਦਨਾਮੀ ਨਹੀਂ ਤੁਹਾਨੂੰ ਨਜ਼ਰ ਆਉਂਦੀ।
ਦੇਖੋ ਕਿ ਦੇਖੋ ਕਿਸੇ ਜੇ ਕੋਈ ਗੱਲ ਹੈ ਕਿਸੇ ਹੱਦ ਤੱਕ ਤਾਂ ਸਹੀ ਹੋਏਗੀ ਨਾ ਉਹ ਗੱਲ। ਤੁਹਾਨੂੰ ਦੇਖੋ ਇੱਕ ਬੰਦਾ ਜਿਹੜਾ ਇੱਥੇ,
ਤੁਸੀਂ ਤੁਸੀਂ ਤਾਂ ਕਲੀਨ ਚਿੱਟ ਦੇਤੀ ਵੀ ਬਾਹਰ ਜਾ ਰਹੇ ਐਨ ਆਰ ਆਈ ਉਹ ਵਧੀਆ ਜੀ, ਉਹ ਤਾਂ ਪਿੱਛੇ ਆ ਕੇ ਪੰਜਾਬ ਦਾ ਭਲਾ ਕਰ ਰਹੇ ਆ, ਉਹ ਤਾਂ ਇਕਨੋਮੀ 'ਚ ਕੰਟਰੀਬਿਊਟ ਕਰ ਰਹੇ ਆ, ਤੇ ਪੰਜਾਬ 'ਚ ਤੁਹਾਨੂੰ ਲੱਗਦਾ ਵੀ ਨਸ਼ਾ ਤੇ ਕ੍ਰਾਈਮ ਉਹ ਗੱਲ ਠੀਕ ਹੈ,
ਤੁਸੀਂ ਮੇਰੀ ਇੱਕ ਗੱਲ ਸੁਣੋ, ਜਿਹੜਾ ਬੰਦਾ ਇੱਕ ਜੌਬ ਕਰ ਰਿਹਾ ਇੱਥੇ ਅੱਜ ਦੀ ਡੇਟ 'ਚ ਦਸ ਹਜ਼ਾਰ ਵੀਹ ਹਜ਼ਾਰ ਦੀ, ਤੁਹਾਨੂੰ ਪਤਾ ਉਹ ਤੋਂ ਗਧਿਆਂ ਵਾਂਗੂ ਕੰਮ ਕਰਾਇਆ ਜਾਂਦਾ। ਦਸ ਵੀਹ ਹਜ਼ਾਰ 'ਚ ਉਹਦੀ ਜ਼ਿੰਦਗੀ ਉਹ ਸੋਚ ਵੀ ਨਹੀਂ ਸਕਦਾ ਕਿ ਮੇਰੀ ਕਦੀ ਸੈੱਟ ਹੋਏਗੀ। ਜਦੋਂ ਉਸ ਬੰਦੇ ਦਾ ਵੀਜ਼ਾ ਲੱਗਦਾ, ਉਹ ਬਾਹਰ ਜਾਂਦਾ, ਉਹ ਲੱਖਾਂ ਰੁਪਏ ਕਮਾਉਂਦਾ ਜਿਹੜਾ ਸ਼ਾਇਦ ਇੱਥੇ ਨਹੀਂ ਕਮਾ ਪਾਏਗਾ।
ਤੇ ਉੱਥੇ ਜਾ ਕੇ ਨਹੀਂ ਗਧਿਆਂ ਤਰ੍ਹਾਂ ਕੰਮ ਕਰਦੇ? ਉੱਥੇ ਵੀ ਕਰਦੇ।
ਨਹੀਂ ਫਿਰ ਪਰ ਉਹਨਾਂ ਨੂੰ ਮੁੱਲ ਤਾਂ ਮਿਲਦਾ ਨਾ ਉਸ ਚੀਜ਼ ਦਾ। ਇੱਥੇ ਉਹਨਾਂ ਨੂੰ ਮੁੱਲ ਮਿਲ ਰਿਹਾ। ਤੁਹਾਨੂੰ ਵੀ ਪਤਾ ਹੈਗਾ ਕਿ ਇੱਥੇ ਪ੍ਰਾਈਵੇਟ ਜੌਬਸ ਦੇ ਵਿੱਚ ਕੀ ਕੰਮ ਕਰਾਉਂਦੇ ਨੇ ਔਰ ਦਿੰਦੇ ਕੁਝ ਨਹੀਂ ਹੈਗੇ।
ਮਾਂ ਪਿਓ ਤੋਂ ਦੂਰ ਹੈ ਉੱਥੇ, ਆਪਣੇ ਪਰਿਵਾਰ ਤੋਂ ਦੂਰ ਹੈ, ਆਪਣੀ ਮਿੱਟੀ ਤੋਂ ਦੂਰ ਹੈ, ਉਸ ਪੈਸੇ ਦਾ ਕੀ ਕਰਾਂਗੇ?
ਬਿਲਕੁਲ ਸਰ, ਤੁਸੀਂ ਸਹੀ ਕਹਿ ਰਹੇ ਹੋ, ਲੇਕਿਨ ਜਦੋਂ ਘਰ 'ਚ ਪੈਸਾ ਨਾ ਹੋਵੇ, ਤੰਗੀ ਹੋਵੇ, ਉਸ ਬੰਦੇ ਨੂੰ ਜਾ ਕੇ ਪੁੱਛੋ ਜ਼ਿੰਦਗੀ 'ਚ ਅਗਰ ਕਿਹਦਾ ਮਨ ਕਰਦਾ ਆਪਣੇ ਪੰਜਾਬ ਨੂੰ ਛੱਡ ਕੇ ਬਾਹਰ ਜਾਣ ਦਾ। ਮੈਂ ਨਹੀਂ ਜਾਂਦਾ, ਮੇਰਾ ਵੀ ਨਹੀਂ ਮਨ ਕਰਦਾ, ਕਿਉਂ ਜਾਵਾਂ ਆਪਣੇ ਘਰਦਿਆਂ ਦੂਰ, ਆਪਣੇ ਬੱਚਿਆਂ ਦੂਰ। ਲੇਕਿਨ ਜਿਹੜੀ ਮਜਬੂਰੀਆਂ ਨੇ ਨਾ, ਉਹ ਬਹੁਤ ਕੁਝ ਕਰਵਾ ਜਾਂਦੀਆਂ ਹੈਗੀਆਂ ਨੇ।
ਤੁਸੀਂ ਕਹਿੰਦੇ ਹੋ ਵੀ ਤੁਸੀਂ ਚੰਗੇ ਹੋ ਬਾਕੀ ਮਾੜੇ ਹੈ, ਤੇ ਘੱਟੋ ਘੱਟ ਤੁਸੀਂ ਜਿਹੜੇ ਚੰਗੇ ਸਮਝਦੇ ਹੋ ਰਲ ਕੇ ਬਾਕੀਆਂ ਬਾਰੇ ਆਵਾਜ਼ ਚੁੱਕੋ। ਡੰਕੀ ਲਵਾ ਲਵਾ ਭੇਜਦੇ ਹੋ, ਕੋਈ ਪਨਾਮਾ ਦੇ ਜੰਗਲਾਂ 'ਚ ਮਾਰਿਆ ਜਾਂਦਾ, ਕੋਈ ਸਮੁੰਦਰਾਂ ਦੇ ਵਿੱਚ ਬੇੜੀਆਂ ਜਿਹੜੀਆਂ ਉਲਟ ਜਾਂਦੀਆਂ, ਆ ਫਰਾਂਸ ਵਾਲਿਆਂ ਨੇ ਜਹਾਜ਼ ਪੁੱਠਾ ਹੁਣ ਭੇਜਤਾ।
ਜੀ ਜੀ ਬਿਲਕੁਲ, ਮੈਂ ਉਹੀ ਚੀਜ਼ ਕਹਿ ਰਿਹਾ ਕਿ ਦੇਖੋ ਆਪਾਂ ਜਿਹੜੇ ਬੰਦੇ ਜੈਨੂਅਨ ਤਰੀਕੇ ਨਾਲ ਕੰਮ ਕਰ ਰਹੇ ਨੇ, ਆਪਾਂ ਉਹਨਾਂ ਨੂੰ ਗਲਤ ਕਹੀ ਜਾਂਦੇ ਹਾਂ ਕਿ ਤੁਸੀਂ ਬਾਹਰ ਕਿਉਂ ਭੇਜ ਰਹੇ ਹੋ।
ਕੌਣ ਜ਼ਿੰਮੇਵਾਰੀ ਲਊ ਇਸ ਗੱਲ ਦੀ?
ਸਗੋਂ ਸਰਕਾਰ ਨੂੰ ਤੁਹਾਨੂੰ ਇਹ ਮੁੱਦਾ ਚੱਕਣਾ ਚਾਹੀਦਾ, ਜਿਹੜੇ ਬੰਦੇ ਡੌਂਕੀਆਂ ਮਰਾ ਰਹੇ ਨੇ ਉਹ ਕਿੰਨਾ ਗਲਤ ਕਰ ਰਹੇ ਨੇ, ਜਿਨ੍ਹਾਂ ਦੇ ਆਫਿਸਾਂ ਵੀ ਨਹੀਂ ਹੈਗੇ, ਕੋਈ ਅਤਾ ਪਤਾ ਨਹੀਂ ਹੈਗਾ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਦੀ ਡੌਂਕੀਆਂ ਮਰਾ ਰਹੇ ਨੇ, ਜਿਹ 'ਚ ਬੰਦਾ ਮਰ ਵੀ ਜਾਂਦਾ, ਕਿੰਨੇ ਮਰ ਜਾਂਦੇ, ਕਿੰਨੇ ਫੜੇ ਜਾਂਦੇ ਨੇ, ਜੇਲ੍ਹਾਂ 'ਚ ਵੀ ਡੱਕ ਲੈਂਦੇ ਉਹਨਾਂ ਨੂੰ। ਉਹਨਾਂ ਨੂੰ ਆਪਾਂ ਗਲਤ ਕਹੀਏ, ਗਲਤ ਤਰੀਕੇ ਨਾਲ ਜਾਣਾ ਗਲਤ ਹੈ। ਅਗਰ ਕੋਈ ਵੀ ਬੱਚਾ ਸਟੂਡੈਂਟ ਦੇ ਬੇਸ ਤੇ ਜਾ ਰਿਹਾ, ਜੈਨੂਅਨ ਤਰੀਕੇ ਨਾਲ ਟੂਰਿਸਟ ਵੀਜ਼ਾ ਲੈ ਕੇ ਜਾ ਰਿਹਾ, ਉਹ ਕਿੱਥੇ ਗਲਤ ਹੈਗਾ? ਉਹ ਬਿਲਕੁਲ ਸਹੀ ਹੈ। ਆਪਾਂ ਨੂੰ ਰੋਕ ਲਗਾਉਣੀ ਚਾਹੀਦੀ ਆਹ ਲੋਕਾਂ ਨੂੰ ਜਿਹੜੇ ਲੋਕ ਠੱਗ ਠੱਗੀਆਂ ਮਾਰਦੇ ਨੇ, ਲੱਖਾਂ ਰੁਪਏ ਦੀ ਠੱਗੀਆਂ ਮਾਰਦੇ ਨੇ, ਆਹ ਡੌਂਕੀਆਂ ਮਰਵਾਉਂਦੇ ਨੇ। ਇਸ ਚੀਜ਼ ਦੇ ਵਿੱਚ ਮੈਂ ਦਸ ਸਾਲ ਤੋਂ ਹਰ ਟੀਵੀ ਸ਼ੋਅ ਤੇ ਜਾ ਕੇ ਇਹੀ ਲੋਕਾਂ ਨੂੰ ਅਵੇਅਰਨੈਸ ਦਿੰਦਾ ਰਿਹਾ ਕਿ ਇਹਨਾਂ ਏਜੰਟਾਂ ਤੋਂ ਬਚੋ ਜਿਹੜੇ ਤੁਹਾਨੂੰ ਗਲਤ ਤਰੀਕੇ ਨਾਲ ਬਾਹਰ ਭੇਜਦੇ ਨੇ। ਮੈਂ ਤਾਂ ਖੁਦ ਇਹ ਚੀਜ਼ ਨੂੰ ਕਹਿਣਾ ਹੈਗਾ ਕਿ ਆਪਾਂ ਨੂੰ ਸਹੀ ਤਰੀਕੇ ਨਾਲ ਜੋ ਇੱਕ ਨੋਮੀਨਲ ਫੀਸ ਆ ਉਹ ਦੇ ਕੇ ਬਾਹਰ ਜਾਣਾ ਚਾਹੀਦਾ।
ਕਿੰਨੇ ਲੈਂਦੇ ਹੋ ਤੁਸੀਂ, ਕਿੰਨੇ ਰੁਪਏ ਲੈਂਦੇ ਹੋ?
ਅਸੀਂ ਦੇਖੋ ਜੀ ਅਲੱਗ ਡਿਪੈਂਡ ਕਰਦਾ ਕੇਸ ਟੂ ਕੇਸ, ਪਰ ਤੁਹਾਨੂੰ ਫਿਰ ਵੀ ਕਿਹਾ ਪੱਚੀ ਹਜ਼ਾਰ ਤੀਹ ਹਜ਼ਾਰ ਇਹਦੇ ਵਿੱਚ।
ਹੂੰ ਰਿਕਾਰਡ ਹੋ ਰਿਹਾ, ਕੱਲ ਨੂੰ ਇਹ ਨਾ ਹੋਵੇ ਕੋਈ ਤੁਹਾਡੇ ਕੋਲੇ ਆਵੇਗਾ ਕਹੋ ਤੁਸੀਂ ਕਿ ਜੀ ਤੁਹਾਡੀ ਬੈਂਕ ਦੀ ਸਟੇਟਮੈਂਟ ਬਦਲ ਦਿਆਂਗੇ, ਦੋ ਲੱਖ ਇਹਦਾ ਲਵਾਂਗੇ, ਤੁਹਾਡੇ ਆਧਾਰ ਕਾਰਡ ਸਮੇਤ ਅਸੀਂ ਪਾਸਪੋਰਟ ਤੱਕ ਕਾਗਜ਼ ਬਦਲ ਕੇ ਲਾਉਣੇ ਆ, ਦੋ ਲੱਖ ਇਹਦਾ ਲਵਾਂਗੇ, ਪੰਦਰਾਂ ਲੱਖ ਬਣਾ ਕੇ ਇੱਥੋਂ ਇਹ ਸੁਣ ਕੇ ਬੰਦਾ ਜਾਵੇ ਵੀ ਤੁਸੀਂ ਤਾਂ ਵੀਹ ਹਜ਼ਾਰ ਪੱਚੀ ਹਜ਼ਾਰ ਕਹਿ ਕੇ ਤੋਰਿਆ ਸੀ ਤੇ ਉੱਥੇ ਜਾ ਕੇ ਕਹੂੰ ਪੰਦਰਾਂ ਲੱਖ ਅਸੀਂ ਲੈਣਾ।
ਨਹੀਂ ਜੀ, ਨਾ ਨਾ ਨਹੀਂ ਜੀ, ਨਹੀਂ ਜੀ, ਬਿਲਕੁਲ ਜੀ, ਮੈਂ ਇਸ ਚੀਜ਼ ਦੇ ਬਹੁਤ ਖਿਲਾਫ ਹਾਂ। ਮੈਂ ਮੈਨੂੰ ਤਾਂ ਡਰ ਵੀ ਲੱਗਦਾ ਜੀ, ਮੈਂ ਫੇਕ ਡਾਕੂਮੈਂਟਸਾਂ ਦੇ ਵਿੱਚ ਕਦੀ ਵੀ ਕਿਸੇ ਨੂੰ ਨਹੀਂ ਮੈਂ ਕਹਾਂਗਾ ਕਿ ਤੁਸੀਂ ਇਹ ਕੰਮ ਕਰੋ।
ਡਰਦੇ ਕਿੱਥੇ ਏਜੰਟ, ਕਿੱਥੇ ਡਰਦੇ ਆ?
ਨਹੀਂ ਜੀ ਨਹੀਂ, ਮੈਂ ਤੁਹਾਨੂੰ ਫੇਰ ਕਹਿਣਾ, ਚਾਰੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਨਾ ਕੋਈ ਕਾਨੂੰਨ ਸਖਤ ਹੈ, ਨਾ ਕਦੇ ਕੋਈ ਏਜੰਟ ਨੂੰ ਮੈਂ ਅੰਦਰ ਜਾਂਦੇ ਨਹੀਂ ਦੇਖਿਆ। ਜੇ ਜਾਂਦਾ ਤਾਂ ਛੇ ਮਹੀਨੇ ਬਾਅਦ ਜ਼ਮਾਨਤ ਤੇ ਬਾਹਰ ਹੈ।
ਛੇ ਮਹੀਨੇ ਵੀ ਕੱਟਣਾ ਜੀ ਬਹੁਤ ਮੁਸ਼ਕਿਲ ਹੈਗਾ, ਛੇ ਮਹੀਨੇ। ਲੇਕਿਨ ਮੈਂ ਤੁਹਾਨੂੰ ਕਿਹਾ ਚਾਰੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਸਰਕਾਰ ਬਹੁਤ ਸਖਤ ਹੈ, ਮੈਂ ਤਾਂ ਕਹਾਂਗਾ ਏਜੰਟਾਂ ਨੂੰ ਲੈ ਕੇ ਜ਼ਿਆਦਾ ਸਖਤ ਹੈ। ਅਸੀਂ ਇਸ ਲਾਈਨ ਦੇ ਨਾ ਸਾਨੂੰ ਪਤਾ ਹੈਗਾ। ਸਾਨੂੰ ਹੁਣ ਕਲਾਇੰਟ ਹੈ, ਜਿਵੇਂ ਮੈਂ ਕਹਿੰਦਾ ਚਾਹੇ ਹਰ ਵਾਰ ਏਜੰਟ ਗਲਤ ਨਹੀਂ ਹੁੰਦਾ, ਕੁਝ ਕੇਸਾਂ 'ਚ ਕਲਾਇੰਟ ਵੀ ਗਲਤ ਹੁੰਦਾ ਹੈਗਾ।
ਹੂੰ
ਸਾਡੇ ਕੇਸ 'ਚ ਹੁਣ ਕਿਵੇਂ ਕਲਾਇੰਟ ਗਲਤ ਹੋ ਗਿਆ, ਜਿਨ੍ਹਾਂ ਦਾ ਵੀਜ਼ਾ ਆ ਜਾਂਦਾ ਨਾ, ਉਹ ਕਹਿੰਦੇ ਅਸੀਂ ਪੱਚੀ ਹਜ਼ਾਰ ਵੀ ਨਹੀਂ ਦੇਣਾ, ਸਾਡੇ ਕੋਲ ਪੈਸੇ ਹੀ ਨਹੀਂ ਹੈਗੇ। ਫਿਰ ਅਸੀਂ ਉਸ ਕੇਸ ਲਈ ਜਦੋਂ ਪੁਲਿਸ ਕੋਲ ਜਾਂਦੇ ਹਾਂ ਕਿ ਸਾਨੂੰ ਕੁਝ ਹੈਲਪ ਕਰੋ, ਬੰਦਾ ਹੁਣ ਸਾਡੀ ਫੀਸ ਹੀ ਨਹੀਂ ਦੇ ਰਿਹਾ, ਪੁਲਿਸ ਵੀ ਕਹਿੰਦੀ ਤੁਹਾਡੀ
ਹੂੰ ਇਹ ਤਾਂ ਪਹਿਲੀ ਵਾਰ ਸੁਣਿਆ ਮੈਂ ਵੀ ਏਜੰਟ ਜਾਵੇ ਵੀ ਕਲਾਇੰਟ ਮੈਨੂੰ ਪੈਸਾ ਨਹੀਂ ਦੇ ਰਿਹਾ।
ਨਹੀਂ ਦੇ ਰਿਹਾ ਜੀ। ਤੁਸੀਂ ਅਗਰ ਬੰਦਾ ਇੱਕ ਮੁੱਕਰ ਦੇ ਮੈਨ ਦਿੰਦਾ ਪੈਸਾ, ਆਪਾਂ ਕੀ ਕਰ ਸਕਦੇ ਹਾਂ? ਕੋਰਟ ਕੋਲ ਜਾਵਾਂਗੇ, ਪੁਲਿਸ ਕੋਲ ਜਾਵਾਂਗੇ।
ਉਵੇਂ ਏਜੰਟ ਮੁੱਕਰ ਜਾਂਦੇ, ਤੁਸੀਂ ਤਾਂ ਪੱਚੀ ਹਜ਼ਾਰ ਨੂੰ ਰੋਂਦੇ ਹੋ, ਪੱਚੀ ਪੱਚੀ ਲੱਖ ਲੈ ਕੇ ਬੈਠੇ ਐ ਲੋਕ, ਤੁਰੇ ਫਿਰਦੇ ਸੜਕਾਂ ਦੇ ਉੱਤੇ।
ਬਿਲਕੁਲ, ਹਰ ਹਰੇਕ ਦਾ ਆਪਣਾ ਆਪਣਾ ਦੁੱਖ ਹੈਗਾ ਜੀ। ਹੁਣ ਸਾਨੂੰ ਜੋ ਦੁੱਖ ਲੱਗਦਾ, ਜੋ ਸਾਡੀ ਮਿਹਨਤ ਨਹੀਂ ਕਲਾਇੰਟ ਦਿੰਦਾ ਹੈਗਾ, ਉਵੇਂ ਹੀ ਜਿਹੜੇ ਠੱਗ ਮਾਰਦੇ ਨੇ।
ਪਾਸਪੋਰਟ ਤੁਹਾਡੇ ਕੋਲੇ ਹੁੰਦਾ, ਰੱਖ ਤੁਸੀਂ ਲੈਂਦੇ ਹੋ, ਪੱਚੀ ਹਜ਼ਾਰ ਦੀ ਕੀ ਉਹ ਅਗਲਾ ਕਿਉਂ ਨਹੀਂ ਦੇਊਗਾ?
ਅਸੀਂ ਕਿ ਸਾਡੇ ਕੋਲ ਅਥਾਰਟੀ ਨਹੀਂ ਕਿਸੇ ਦਾ ਪਾਸਪੋਰਟ ਰੱਖਣ ਦੀ, ਸਭ ਤੋਂ ਵੱਡਾ ਕ੍ਰਾਈਮ ਹੈ। ਅਗਰ ਅਸੀਂ ਕਿਸੇ ਕਲਾਇੰਟ ਦਾ ਪਾਸਪੋਰਟ ਰੱਖ ਲਿਆ ਨਾ, ਤੇ ਅਸੀਂ ਸਿੱਧਾ ਸਿੱਧਾ ਕ੍ਰਾਈਮ ਹੈ ਇਹ। ਇਹੀ ਤਾਂ ਚੱਕਰ ਹੈ, ਤਾਂ ਹੀ ਤਾਂ ਸਾਡੀ ਕੋਈ ਸੁਣਵਾਈ ਨਹੀਂ, ਪਾਸਪੋਰਟ ਵੀ ਕਲਾਇੰਟ ਨੂੰ ਦੇਣਾ ਪੈਂਦਾ।
ਫਲਾਈਟ ਕਰਾ ਲਈ ਜਾਂਦੀ ਹੈ ਵੀ ਸਤਾਰਾਂ ਤਰੀਕ ਦੀ ਤੇਰੀ ਫਲਾਈਟ ਹੈ, ਸੋਲਾਂ ਤੱਕ ਪਾਸਪੋਰਟ ਨਹੀਂ ਦਿੰਦੇ ਏਜੰਟ, ਵੀ ਦੋ ਲੱਖ ਹੋਰ ਰੱਖ, ਤਿੰਨ ਲੱਖ ਹੋਰ ਰੱਖ ਤੇ ਤਾਂ ਲੈ ਜਾ।
ਦੇਖੋ, ਸਾਰੇ ਇੱਕ ਤਰ੍ਹਾਂ ਦੇ ਨਹੀਂ ਹੁੰਦੇ, ਤੁਹਾਨੂੰ ਮੈਂ ਦੱਸ ਕੇ ਹਟਿਆ, ਦੋ ਲੱਖ ਹੀ, ਕਈ ਲੋਕ ਵੀਹ ਵੀਹ ਲੱਖ ਵੀ ਲੈ ਰਹੇ ਨੇ, ਪਰ ਅਸੀਂ ਇਦਾਂ ਨਹੀਂ ਕਰਦੇ ਹੈਗੇ।
ਹੂੰ
ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਸਾਡੇ ਨਾਲ ਸੋ ਕੁਝ ਕਲਾਇੰਟ ਇਦਾਂ ਕਰ ਲੈਂਦੇ, ਪਰ ਅੱਜ ਤੱਕ ਰਿਕਾਰਡ ਹੈ ਸਾਡਾ ਦਸ ਸਾਲਾਂ 'ਚ ਅਸੀਂ ਕਦੀ ਕਿਸੇ ਕਲਾਇੰਟਾਂ ਤੋਂ ਲੱਖਾਂ ਰੁਪਏ ਦੀ ਕੁਛ ਇਦਾਂ ਦੀ ਡਿਮਾਂਡ ਨਹੀਂ ਕੀਤੀ ਹੈਗੀ। ਪੈਸੇ ਮੈਂ ਘੱਟ ਜ਼ਰੂਰ ਕਰਾਏ ਕਮਾਏ ਨੇ, ਜੇ ਦਸ ਸਾਲ ਮੇਰੀ ਜਗ੍ਹਾ ਕੋਈ ਹੋਰ,
ਹੂੰ ਜੇ ਕੋਈ ਕਹਿ ਦੇ ਕਿ ਮੇਰੇ ਕੋਲ ਨਹੀਂ ਹੈਗੇ, ਮੇਰੇ ਮੇਰੀ ਗੁੰਜਾਇਸ਼ ਹੀ ਹੈ ਨਹੀਂਗੀ, ਫਿਰ
ਫਿਰ ਛੱਡਣੇ ਪੈਂਦੇ ਨੇ। ਕੀ ਕਰੇ ਬੰਦਾ, ਕੀ ਕਰ ਸਕਦਾ?
ਕੋਈ ਕੋਈ ਦਰਮਿਆਨੇ ਪਰਿਵਾਰ ਦਾ ਆਰਥਿਕ ਕਮਜ਼ੋਰ ਆ ਗਿਆ, ਉਹ ਕਹਿ ਦੇ ਕਿ ਰਿਕੁਐਸਟ ਹੈ ਭਾਜੀ ਲਵਾ ਦਿਓ।
ਦੇਖੋ, ਇਹ ਬੜੇ ਲੋਕਾਂ ਦੇ ਅਸੀਂ ਕਰਦੇ ਹਾਂ, ਹੈਲਪ ਵੀ ਕਰੀਦੀ ਹੈ। ਸਾ ਹੁਣ ਰੀਸੈਂਟਲੀ ਸਾਢੇ ਅੱਠ ਹਜ਼ਾਰ ਰੁਪਏ ਮੁੰਡਾ ਕਮਾਉਂਦਾ ਸੀ, ਜੌਬ ਕਰਦਾ ਸੀ, ਅਸੀਂ ਉਹਦਾ ਵੀਜ਼ਾ ਲੈ ਕੇ ਦਿੱਤਾ।
ਹੂੰ
ਉਹ ਕੈਨੇਡਾ, ਕੈਨੇਡਾ ਦਾ ਵੀਜ਼ਾ।
ਕਿੱਥੇ ਗਿਆ ਉਹ? ਕੈਨੇਡਾ ਦਾ ਵੀਜ਼ਾ।
ਉਹ ਬੰਦਾ ਇੰਨਾ ਖੁਸ਼ ਹੈ, ਤੁਸੀਂ ਮੰਨੋਗੇ, ਰੋ ਰੋ ਕੇ ਖੁਸ਼ੀ ਦੇ ਆਂਸੂ ਨਾਲ ਉਹਨੇ ਜਦੋਂ ਧੰਨਵਾਦ ਕਰਦਾ ਨਾ, ਸਮਝੋ ਸਾਡੇ ਪੈਸੇ ਵਸੂਲ ਹੋ ਗਏ।
ਕਿੰਨੇ ਪੈਸੇ ਲਏ ਉਹ ਤੋਂ?
ਪੱਚੀ ਹਜ਼ਾਰ ਰੁਪਇਆ। ਇਹ ਸਾਡੇ ਇਹ ਟੈਗਲਾਈਨ ਮਸ਼ਹੂਰ ਹੈ ਸਰ, ਸਾਨੂੰ ਕੈਬਨਿਟ ਮਿਨਿਸਟਰ ਨੇ, ਆਮ ਪਾਰਟੀ ਨੇ ਸਾਨੂੰ ਅਵਾਰਡ ਦਿੱਤਾ ਸੀ Canada tourist visa best consultancy ਦਾ।
ਹੂੰ
ਕੁਝ ਚੀਜ਼ਾਂ ਦੇਖ ਕੇ ਦਿੱਤਾ ਨਾ ਕਿ ਇੰਨੇ ਘੱਟ ਪੈਸਿਆਂ 'ਚ ਇੰਨੇ ਵੀਜ਼ੇ। ਔਰ ਤੁਸੀਂ ਸਾਡੇ ਇੱਕ ਵਾਰ ਪੇਜ ਚੈੱਕ ਕਰੋ, ਰੋਜ਼ ਪੰਜ ਪੰਜ ਦਸ ਦਸ ਵੀਜ਼ੇ ਆਉਂਦੇ ਨੇ ਸਾਡੇ।
ਹੂੰ ਉਹ ਕਹਿੰਦੇ ਵੀਜ਼ੇ ਵੀ ਇੱਕ ਦੂਜੇ ਦੇ ਹੀ ਚੱਕ ਕੇ ਐਂ ਕਰਕੇ ਦਿਖਾ ਦਿੰਦੇ ਏਜੰਟ।
ਸਾਡਾ ਬੰਦਾ ਖੜਦਾ ਜੀ, ਕਲਾਇੰਟ ਆਪ ਆ ਕੇ ਬੋਲਦਾ, ਅਸੀਂ ਇਦਾਂ ਖੜ ਕੇ ਨਹੀਂ ਕਰਦੇ।
ਹਾਂ
ਅਸੀਂ ਕਲਾਇੰਟ ਖੁਦ ਆਉਂਦਾ, ਖੁਦ ਆ ਕੇ ਕਹਿੰਦਾ ਕਿ ਮੇਰਾ ਹਜ਼ਾਰਾਂ 'ਚ ਵੀਜ਼ਾ ਲੱਗਾ, ਇੰਨੇ ਪੈਸਿਆਂ 'ਚ ਵੀਜ਼ਾ ਲੱਗਾ, ਮੈਂ ਇੰਨੀ ਵਾਰ ਰਿਫਿਊਜ਼ ਸੀਗਾ ਤੇ
ਹੂੰ ਉਹ ਤੁਸੀਂ ਵੀਡੀਓ ਬਣਾਉਂਦੇ ਹੋ ਫਿਰ ਉਹ ਉਹ ਵਜਾ ਕੇ ਕਿ ਆਓ ਪਟਾਕੇ ਵਾਲੀ।
ਪਟਾਕੇ, ਹਾਂਜੀ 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 ਉਹ ਫਿਰ ਥੋੜਾ ਬਹੁਤਾ ਸਰਪ੍ਰਾਈਜ਼ ਦੇਣਾ ਹੁੰਦਾ। ਇਹ ਇਹ ਮੂਵਮੈਂਟਸ ਹੀ ਹੁੰਦੀ ਹੈ ਜਿਹੜੀ ਸਾਡਾ ਦਿਨ ਬਣਾਉਂਦੀਆਂ ਨੇ।
ਹਾਂ,
ਹੋਰ ਅਸੀਂ ਜਿਹੜਾ ਤੁਸੀਂ ਵੀ ਕੋਈ ਵੀ ਕੋਈ ਜਿਹੜਾ ਕੰਮ ਕਰਦਾ ਹੁੰਦਾ, ਜਦੋਂ ਉਹ 'ਚ ਅਚੀਵਮੈਂਟ ਨੂੰ ਮਿਲਦੀ ਹੈ ਤੇ ਉਹ ਖੁਸ਼ੀ ਤਾਂ ਹੁੰਦੀ ਹੈ।
ਕੈਨੇਡਾ ਦੇ ਤਾਂ ਕਹਿੰਦੇ ਹਾਲ ਬਹੁਤ ਮਾੜੇ ਐ, ਲਗਾਤਾਰ ਇਹ ਪ੍ਰਚਾਰ ਹੋਇਆ, ਕੰਮ ਹੈ ਨਹੀਂ ਉੱਥੇ, ਸੜਕਾਂ ਤੇ ਸਟੂਡੈਂਟ ਬੈਠਾ, ਧਰਨੇ ਲੱਗੀ ਜਾਂਦੇ ਐ, ਠੰਡ 'ਚ ਵੈਸੇ ਕਹਿੰਦੇ ਹੁਣ ਕੰਮ ਦੇ ਬਹੁਤ ਮੰਦੇ ਹਾਲ ਹੋਏ ਪਏ ਐ, ਕਿਉਂ ਜਾਣ ਲੋਕ ਉੱਥੇ?
ਨਹੀਂ ਜੀ, ਇਹ ਕਹਿਣ ਦੀ ਗੱਲਾਂ ਨੇ। ਜਿਹੜੇ ਕੰਮ ਨਹੀਂ ਕਰਨਾ ਉਹਨੇ ਇੱਥੇ ਵੀ ਨਹੀਂ ਕਰਨਾ, ਜਿਹਨੇ ਕਰਨਾ ਉਹਨੇ ਇੱਥੇ ਵੀ ਕਰ ਲੈਣਾ, ਜਿਹਨੇ ਨਹੀਂ ਕਰਨਾ ਉਹਨੇ ਕੈਨੇਡਾ ਜਾ ਕੇ ਵੀ ਨਹੀਂ ਕਰਨਾ। ਇਹ ਸਭ ਤੇ ਫਿਰ ਲੋਕ ਇੰਨੇ ਬਾਹਰ ਕਿਉਂ ਜਾ ਰਹੇ ਨੇ ਜੇ ਉੱਥੇ ਕੰਮ ਨਹੀਂ ਹੈਗਾ? ਤੁਸੀਂ ਦੇਖੋ, ਹੋਰ ਕੋਈ ਕੰਟਰੀ ਦਾ ਨਾਮ ਦੱਸੋ ਜਿੱਥੇ ਇੰਨੇ ਲੋਕ ਬਾਹਰ ਜਾਂਦੇ ਹੋਣ।
ਤੁਸੀਂ ਇਹ ਤਾਂ ਤੁਸੀਂ ਦੱਸ ਸਕਦੇ ਹੋ ਵੀ ਕੀ ਇਹੋ ਜਿਹਾ ਕੀ ਹੈ ਵੀ ਹਰੇਕ ਬੰਦਾ ਤੁਹਾਡੇ ਕੋਲੇ ਆਈ ਜਾਂਦਾ। ਚੱਲ ਜੇ ਕਿਤੇ ਫ੍ਰੀ ਕਰਦੇ ਨੇ ਇਹ ਵੀ ਵੀਜ਼ਾ ਨਾ ਹੋਵੇ, ਮੇਰੇ ਖਿਆਲ ਫਲਾਈਟ ਮਿਲੇ ਨਾ ਕੈਨੇਡਾ ਦੀ।
ਦੇਖੋ, ਸਭ ਤੋਂ ਵੱਡੀ ਗੱਲ ਹੂੰ ਸਹੀ ਗੱਲ ਹੈ। ਮੈਂ ਕਹਿੰਦਾ ਹਰ ਦਸ ਚੋਂ ਨੌ ਬੰਦੇ ਕੈਨੇਡਾ ਹੀ ਜਾਂਦੇ ਨੇ ਜਿਹੜੇ ਸਾਡੇ ਕੋਲ ਆਉਂਦੇ ਹੈਗੇ ਨੇ। ਔਰ ਤੁਸੀਂ ਪੁੱਛੋ ਕਿਉਂ ਜਾਂਦੇ ਨੇ, ਸਭ ਤੋਂ ਵੱਡਾ ਕਾਰਨ ਹੈ ਕੈਨੇਡਾ ਜਿਹੜਾ ਉਹ ਪੱਕਾ ਕਰ ਦਿੰਦਾ, ਪੀ ਆਰ ਸੌਖਾ ਦੇ ਦਿੰਦਾ। ਹੁਣ ਆਪਾਂ ਗੱਲ ਕਰੀਏ ਯੂ ਐਸ ਏ ਆਸਟ੍ਰੇਲੀਆ ਦੀ ਨਾ, ਉਹ ਪਹਿਲਾਂ ਤੁਹਾਡੀ ਕੁਆਲੀਫਿਕੇਸ਼ਨ ਚੈੱਕ ਕਰਦੇ ਨੇ, ਤੁਸੀਂ ਐਲੀਜੀਬਲ ਹੋ, ਇੰਨਾ ਪੜ੍ਹੇ ਲਿਖੇ ਹੈਗੇ ਹੋ, ਤੁਹਾਡੇ 'ਚ ਕੋਈ ਸਕਿੱਲ ਹੈਗਾ, ਫਿਰ ਉਹਦਾ ਟੈਸਟ ਲੈਣਗੇ।
ਹੂੰ
ਜੇ ਤੁਸੀਂ ਉਹ ਕਲੀਅਰ ਕਰਤਾ ਤਾਂ ਤੁਹਾਨੂੰ ਪੀ ਆਰ ਦੇਣਗੇ। ਕੈਨੇਡਾ ਇੰਨਾ ਵਧੀਆ ਕੰਟਰੀ ਹੈਗੀ, ਸੋਸ਼ਲ ਕੰਟਰੀ ਹੈ, ਤੁਸੀਂ ਅਨਪੜ੍ਹ ਵੀ ਹੋਣਾ ਤਾਂ ਵੀ ਤੁਹਾਨੂੰ ਪੀ ਆਰ ਉਹ ਦੇ ਦੇਣਗੇ ਉਹ। ਮਤਲਬ ਇਹੀ ਇੱਕ ਮੇਨ ਕਾਰਨ ਹੈ ਬਾਹਰ ਦਾ। ਦੂਸਰਾ ਤੁਹਾਨੂੰ ਪਤਾ ਹੈ ਪੰਜਾਬੀ ਬਹੁਤ ਨੇ ਉੱਥੇ, ਸੈਕਿੰਡ ਲੈਂਗੁਏਜ ਪੰਜਾਬੀ ਨੂੰ ਬਣਾਉਣ ਦਾ ਉਹ ਕਹਿ ਰਹੇ ਹੈਗੇ ਨੇ।
ਹੂੰ
ਤੇ ਬਸ ਪੰਜਾਬ ਕੈਨੇਡਾ ਨਾਲ ਪਿਆਰ ਸ਼ੁਰੂ ਤੋਂ ਹੀ ਰਿਹਾ
ਫਿਰ ਇਹ ਜਿੰਨੇ ਤੁਹਾਡੇ ਵੀਜ਼ੇ ਲੱਗਦੇ ਐ ਜ਼ਿਆਦਾਤਰ ਉੱਥੇ ਜਾ ਕੇ ਫਿਰ ਪੀਆਰ ਵਾਲੇ ਪਾਸੇ ਹੋ ਜਾਂਦੇ ਬੰਦੇ।
ਜੀ। ਜ਼ਿਆਦਾਤਰ ਤਾਂ ਇਦਾਂ ਹੀ ਕਰਦੇ ਨੇ ਉਹ, ਹਾਂ, ਕਿਉਂਕਿ ਦੇਖ
ਇਹ ਇੱਕ ਰਾਹ ਹੈ ਜਾ ਕੇ ਪੀਆਰ ਲੈਣ ਦਾ, ਟੂਰਿਸਟ ਲਵਾ ਕੇ ਜਾਓ ਪੀਆਰ ਲੈ ਲਓ।
ਸਸਤਾ ਵੀ ਪੈਂਦਾ ਉਹਨਾਂ ਨੂੰ ਔਰ ਸੌਖਾ ਵੀ ਪੈਂਦਾ।
ਕੋਈ ਗਿੱਦੜ ਸਿੰਘੀ ਤਾਂ ਹੋਊਗੀ, ਸਾਨੂੰ ਵੀ ਦੱਸ ਦਿਓ ਤੁਸੀਂ ਵੀ ਕੋਈ ਉੱਥੋਂ ਕੁਝ ਮੰਗਾਉਣੇ ਹੋ, ਕੋਈ ਕਿਸੇ ਦੇ ਲੈਟਰ ਲੱਗਦਾ, ਕੀ ਹੁੰਦਾ?
ਮੈਂ ਤਾਂ ਸੱਚ ਕਹਾਂ,
ਸਟਰੋਂਗ ਕੇਸ ਕਿਹਨੂੰ ਮੰਨਦੇ ਹੋ ਵੀ ਆਹ ਸਟਰੋਂਗ ਹੈ ਕੇਸ
ਸਟਰੋਂਗ ਤੇ ਵੀਕ ਕੁਛ ਨਹੀਂ ਹੁੰਦਾ। ਤੁਸੀਂ, ਮੈਂ ਨਾਮ ਨਹੀਂ ਲੈਣਾ ਚਾਹੂੰਗਾ, ਸਾਡੇ ਮਿਨਿਸਟਰ ਹੀ ਨੇ, ਉਹ ਪੰਜ ਵਾਰ ਉਹਨਾਂ ਨੂੰ ਵੀਜ਼ਾ ਰਿਫਿਊਜ਼ ਕਰਤਾ ਉਹਨਾਂ ਨੇ, ਮਿਨਿਸਟਰ ਨੂੰ, ਪੰਜਾਬ ਦੇ ਨਹੀਂ ਇੰਡੀਆ ਦੇ, ਮੈਂ ਨਾਮ ਲਾਂਗਾ, ਬਹੁਤ ਵੱਡੇ ਮਿਨਿਸਟਰ ਨੇ, ਪੰਜ ਵਾਰ ਉਹਨਾਂ ਨੂੰ ਕੇਸ ਰਿਫਿਊਜ਼ ਕਰਤਾ ਕੈਨੇਡਾ ਨੇ।
ਪੰਜਾਬ ਦੇ? ਅੱਛਾ, ਕੈਨੇਡਾ ਨੇ।
ਤੇ ਉਹ ਸਟਰੋਂਗ ਉਹਨਾਂ ਤੋਂ ਕੀ ਹੋਊਗਾ? ਸਟਰੋਂਗ ਵੀ ਕੁਛ ਨਹੀਂ ਹੁੰਦਾ। ਜਦੋਂ ਆਪਾਂ ਆਪਣੀ ਫੀਲਿੰਗ ਦੱਸਦੇ ਹਾਂ ਨਾ ਬਸ ਇਹਨੂੰ ਕਿ ਅਸੀਂ ਬਾਹਰ ਜਾਣਾ ਕਿਉਂ ਚਾਹੁੰਦੇ, ਇੱਕ ਰੀਜ਼ਨ ਦਿੰਦੇ ਹਾਂ, ਉਹ ਰੀਜ਼ਨ ਉਹਨਾਂ ਨੂੰ ਜੈਨੂਅਨ ਲੱਗਦਾ, ਉਹ ਫਿਰ ਸਾਢੇ ਅੱਠ ਹਜ਼ਾਰ ਕਮਾਉਣ ਵਾਲੇ ਨੂੰ ਵੀ ਵੀਜ਼ਾ ਦੇ ਦਿੰਦੇ ਆ। ਫਿਰ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿ ਤੁਸੀਂ ਲੱਖਾਂ ਰੁਪਏ ਤੁਸੀਂ ਕਮਾਉਂਦੇ ਹੋ ਜਾਂ ਹਜ਼ਾਰਾਂ ਰੁਪਏ ਕਮਾਉਂਦੇ ਹੋ।
ਹੂੰ ਉਹ ਤਾਂ ਕਹਿੰਦੇ ਕਿ ਤੁਹਾਡੇ ਕੋਲ ਇੰਨਾ ਕੁ ਪੈਸਾ ਹੋਣਾ ਚਾਹੀਦਾ, ਖਾਤਿਆਂ 'ਚ ਪਏ ਹੋਣ, ਫੰਡ ਦੇ ਨਾਂ ਤੇ ਪੈਸਾ, ਵਿਆਜ ਫੰਡ ਸ਼ੋਅ ਕਰ ਦਿਆਂਗੇ, ਇੰਨੀ ਵਿਆਜ ਦਿਓ ਸਾਨੂੰ।
ਇੰਨਾ ਕੁ ਤਾਂ ਹੋਣਾ ਚਾਹੀਦਾ। ਦੇਖੋ ਅਸੀਂ ਨਹੀਂ, ਬਿਲਕੁਲ ਨਹੀਂ।
ਕਰਦੇ ਹੋ ਇਹ ਕੰਮ ਤੁਸੀਂ?
ਅਸੀਂ ਇਹੀ ਕਲਾਇੰਟ ਨੂੰ ਕਹਿੰਦੇ ਹਾਂ ਕਿ ਦੇਖ ਬਈ, ਜੇ ਆਪਾਂ ਬਾਹਰ ਜਾਣਾ, ਕੈਨੇਡਾ ਜਾਣ ਦਾ ਤੁਸੀਂ ਸੁਪਨਾ ਰੱਖਦੇ ਹੋ, ਪੰਜ ਤੋਂ ਛੇ ਲੱਖ ਰੁਪਏ ਤੁਹਾਡੇ ਅਕਾਊਂਟ 'ਚ ਹੋਣਾ ਚਾਹੀਦਾ ਤੁਸੀਂ ਸਿੰਗਲ ਜਾਣਾ।
ਹੂੰ
ਜੇ ਫੈਮਿਲੀ ਨਾਲ ਜਾਣਾ ਫਿਰ ਦਸ ਲੱਖ ਤੱਕ।
ਨਹੀਂ ਹੈਗੇ ਫਿਰ ਤੁਸੀਂ ਦਵਾ ਦਿਓਗੇ ਉਹ ਛੇ ਲੱਖ ਰੁਪਇਆ?
ਨਹੀਂ, ਅਸੀਂ ਨਹੀਂ ਕਰਦੇ ਜੀ ਕੰਮ ਇਹ।
ਇਹ ਦੇਖੋ, ਆਪਣੇ ਆਪ ਅੱਜ ਕੱਲ੍ਹ ਹਰੇਕ ਦੇ ਬੜੇ, ਅੱਜ ਕੱਲ੍ਹ ਚਾਰ ਪੰਜ ਲੱਖ ਦੇ ਸੋਰਸ ਹਰੇਕ ਦੇ ਹੁੰਦੇ, ਤੁਹਾਨੂੰ ਵੀ ਪਤਾ ਹੈ। ਇਹ ਰਿਸ਼ਤੇਦਾਰ ਤੋਂ ਫੜ ਲੈਂਦੇ ਨੇ, ਦੋਸਤ ਯਾਰ ਤੋਂ, ਜਾਂ ਵਿਆਜੀ ਵੀ ਬਾਹਰ ਬਹੁਤ ਕੰਮ ਕਰਦੇ ਨੇ, ਵਿਆਜ ਤੇ ਪੈਸੇ ਫੜ ਲੈਂਦੇ ਹੈਗੇ ਨੇ।
ਹੂੰ
ਉਹ ਸ਼ੋਅ ਤਾਂ ਹੋ ਜਾਂਦਾ, ਉਹ ਕੋਈ ਵੱਡਾ ਮੁਸ਼ਕਲ ਕੰਮ ਨਹੀਂ ਹੈ।
ਤੁਸੀਂ ਕਹਿ ਰਹੇ ਹੋ ਵੀ ਅੱਠ ਹਜ਼ਾਰ ਤੇ ਕੰਮ ਵਾਲੇ ਦਾ ਵੀਜ਼ਾ ਆ ਸਕਦਾ ਹੈ।
ਬਿਲਕੁਲ ਆ ਸਕਦਾ।
ਦੁਕਾਨਾਂ ਤੇ ਕੰਮ ਕਰਨ ਵਾਲੇ ਮੁੰਡੇ ਜਿਹੜੇ ਚਾਹੁੰਦੇ ਆ ਜਾਣਾ, ਜਾਂ ਜਿਹੜੀਆਂ ਕੁੜੀਆਂ, ਹੁਣ ਤਾਂ ਆਹ ਰੌਲਾ ਵੀ ਕੁੜੀਆਂ ਵਿਆਹ ਕੇ ਗਈ ਆ, ਇੱਕ ਅਰੈਸਟ ਹੋਈ ਹੈ ਹੁਣੇ, ਜ਼ਮਾਨਤ ਹੋਈ ਕੁੜੀ ਦੀ, ਵਾਪਸ ਆਈ ਹੈ ਨੌਂ ਸਾਲ ਬਾਅਦ, ਲੋਕ ਵਿਆਹ ਕਰ ਕਰਕੇ ਤੋਰੀ ਜਾਂਦੇ ਸੀ, ਤੇ ਤੁਸੀਂ ਕਹਿ ਦਿੰਦੇ ਹੋ ਵੀ ਅੱਠ ਹਜ਼ਾਰ ਤੇ ਕੰਮ ਕਰਦਾ ਤਾਂ ਵੀ ਆ ਜਾ, ਤੇਰਾ ਵੀਜ਼ਾ ਲਵਾ ਦਿਆਂਗੇ।
ਹਾਂਜੀ, ਦੇਖੋ, ਮੈਂ ਪਰਸਨਲ ਐਕਸਪੀਰੀਅੰਸ ਨਾਲ ਤੁਹਾਨੂੰ ਕਹਿ ਰਿਹਾ ਕਿ ਅੱਠ ਹਜ਼ਾਰ ਰੁਪਏ ਕਮਾਉਣ ਵਾਲਾ, ਮੈਂ
ਹੂੰ ਇਹ ਸੋਸ਼ਲ ਮੀਡੀਆ ਹੈ, ਇਹ ਤੁਹਾਨੂੰ ਮੈਂ ਦੱਸਤਾ, ਲੋਕ ਇੱਥੇ ਪੁੱਠਾ ਜਵਾਬ ਦਿੰਦੇ ਆ।
ਤੁਸੀਂ ਸਾਡਾ ਪੇਜ, ਮੈਂ ਜਵਾਬ ਦੇਣ ਤੋਂ ਪਹਿਲਾਂ ਸਾਡਾ ਪੇਜ ਇੰਡੀਆ ਟੂ ਅਬਰੋਡ ਦੇ ਨਾਮ ਤੋਂ ਹੈਗਾ, ਤੁਸੀਂ ਪਹਿਲਾਂ ਉਹ ਚੈੱਕ ਕਰ ਲੈਣਾ। ਸਭ ਤੋਂ ਜ਼ਿਆਦਾ ਕਿਸਾਨਾਂ ਦੇ ਵੀਜ਼ੇ, ਜਿਹਨੇ ਕਹਿੰਦੇ ਕਿਸਾਨ ਸਿੰਪਲ ਬੰਦਾ ਖੇਤੀਬਾੜੀ ਕਰਨ ਵਾਲਾ, ਉਹਨਾਂ ਦੇ ਵੀਜ਼ੇ ਸਭ ਤੋਂ ਜ਼ਿਆਦਾ ਅਸੀਂ ਟੂਰਿਸਟ ਵੀਜ਼ੇ ਲੈ ਕੇ ਦਿੱਤੇ ਨੇ, ਜਿਨ੍ਹਾਂ ਦੀ ਪੇਮੈਂਟ ਦਾ ਵੀ ਕੋਈ ਹਿਸਾਬ ਨਹੀਂ ਹੁੰਦਾ। ਤੁਹਾਨੂੰ ਪਤਾ ਉਹ ਪੇਮੈਂਟ ਜਿਹੜੀ ਆ ਕੈਸ਼ 'ਚ ਹੁੰਦੀ ਆ ਉਹਨਾਂ ਤੇ, ਕੋਈ ਅਕਾਊਂਟਾਂ 'ਚ ਵੀ ਨਹੀਂ ਜ਼ਿਆਦਾ ਆਉਂਦੀ। ਉਹ ਕੇਸ 'ਚ ਵੀ ਅਸੀਂ ਵੀਜ਼ੇ ਸਭ ਤੋਂ ਜ਼ਿਆਦਾ ਅਸੀਂ ਹਾਸਲ ਕੀਤੇ ਹੈਗੇ ਨੇ। ਆਪ ਸਕਿਲਡ ਵਰਕਰ ਹੋ ਗਏ, ਜਿਵੇਂ ਆਪਾਂ ਕਾਰਪੈਂਟਰ ਕਹਿ ਲਈਏ, ਪਲੰਬਰ ਕਹਿ ਲਈਏ, ਇਲੈਕਟ੍ਰੀਸ਼ੀਅਨ, ਇਹਨਾਂ ਦੇ ਵੀਜ਼ੇ ਅਸੀਂ ਲੈ ਕੇ ਦਿੱਤੇ ਹੈਗੇ ਨੇ।
ਹੂੰ
ਆ ਜੌਬ ਕਰਨ ਵਾਲੇ ਦੇ ਤਾਂ ਅਸੀਂ ਵੀਜ਼ੇ ਲੈ ਕੇ ਦਿੱਤੇ ਹੈਗੇ ਨੇ। ਇਹ ਬਿਲਕੁਲ ਮੈਟਰ ਨਹੀਂ ਕਰਦਾ ਤੁਸੀਂ ਕੀ ਕੀ ਕਰਦੇ ਹੋ, ਕੀ ਨਹੀਂ ਕਰਦੇ ਹੋ।
ਤੀਹ ਹਜ਼ਾਰ ਚਾਲੀ ਹਜ਼ਾਰ ਰੁਪਏ ਲੈ ਕੇ ਬਸ।
ਬਿਲਕੁਲ।
ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਕੁਛ ਆਖਰ ਦੇ ਵਿੱਚ ਆਪਦੇ ਵੱਲੋਂ ਫਿਰ ਤੁਸੀਂ ਮੇਰੇ ਤੇ ਗੱਲ ਨਾ ਰੱਖ ਦਿਓ ਵੀ ਮੈਨੂੰ ਤਾਂ ਬੋਲਣ ਨਹੀਂ ਦਿੱਤਾ, ਮੇਰੀ ਗੱਲ ਨਹੀਂ ਕਰਨ ਦਿੱਤੀ। ਤੁਸੀਂ ਆਪਣੀ ਕੋਈ ਗੱਲ ਰੱਖਣੀ ਚਾਹੁੰਦੇ ਹੋ?
ਮੈਂ ਬਸ ਇਹੀ ਕਹਿਣਾ ਚਾਹੁੰਦਾ ਕਿ ਆਫਟਰ ਵੀਜ਼ਾ ਦੇ ਚੱਕਰਾਂ ਚੋਂ ਬਚੋ। ਜਿਹੜਾ ਟੂਰਿਸਟ ਵੀਜ਼ਾ ਹੈ ਉਹਦੇ ਲਈ ਲੱਖਾਂ ਰੁਪਏ ਦੇਣ ਦੀ ਕੋਈ ਲੋੜ ਨਹੀਂ ਹੈਗੀ। ਬਹੁਤ ਘੱਟ ਪੈਸਿਆਂ 'ਚ ਜੈਨੂਅਨ ਫੀਸ ਦੇ ਕੇ ਤੁਸੀਂ ਕੰਸਲਟੈਂਟ ਦੀ, ਜੋ ਉਹਦਾ ਵੀ ਐਕਸਪੀਰੀਅੰਸ ਹੈ, ਉਹਦਾ ਵੀ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਉਹਨੇ ਆਪਣੀ ਮਿਹਨਤ ਲੈਣੀ ਹੈ, ਉਹਨੂੰ ਜੈਨੂਅਨ ਫੀਸ ਦੇ ਕੇ ਤੁਸੀਂ ਆਪਣਾ ਵੀਜ਼ਾ ਲੈ ਸਕਦੇ ਹੈਗੇ ਹੋ। ਐਵੇਂ ਆਫਟਰ ਵੀਜ਼ਾ ਦੇ ਚੱਕਰਾਂ ਦੇ ਵਿੱਚ ਨਾ ਫਸੋ। ਔਰ ਤੁਸੀਂ ਕੰਪਨੀ ਦਾ ਬੈਕਗ੍ਰਾਉਂਡ ਜ਼ਰੂਰ ਚੈੱਕ ਕਰੋ ਜੇ ਤੁਸੀਂ ਅਪਲਾਈ ਕਰਨ ਜਾਣਾ, ਲਾਇਸੈਂਸ ਹੈਗਾ ਕਿ ਕਿ ਨਹੀਂ ਹੈਗਾ, ਕਿੰਨੇ ਸਾਲ ਦਾ ਐਕਸਪੀਰੀਅੰਸ ਉਹਨੂੰ। ਆਹ ਛੋਟੀ ਛੋਟੀ ਗੱਲਾਂ ਨੇ, ਧਿਆਨ ਰੱਖ ਲਓ ਤਾਂ ਤੁਸੀਂ ਤਾਂ ਮਤਲਬ ਕੁਝ ਤੁਹਾਡੇ ਨਾਲ ਗਲਤ ਨਹੀਂ ਹੋਏਗਾ।
ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਗੱਲਬਾਤ ਕੀਤੀ। ਸੋ ਆਪਣਾ ਧਿਆਨ ਰੱਖੋ ਇਸ ਗੱਲ ਦੇ ਵਿੱਚ, ਤੁਹਾਡਾ ਪੈਸਾ ਬਹੁਤ ਇੰਪੋਰਟੈਂਟ ਹੈ, ਤੁਸੀਂ ਬਹੁਤ ਮਿਹਨਤ ਕਰਕੇ ਕਮਾਇਆ। ਭਰੋਸਾ ਨਾ ਮੇਰੇ ਤੇ ਕਰੋ ਨਾ ਇਹਨਾਂ ਤੇ ਕਰੋ, ਆਪਣੀ ਰਿਸਰਚ ਕਰੋ। ਜੇ ਕਹਿ ਰਹੇ ਆ ਚਾਲੀ ਹਜ਼ਾਰ ਰੁਪਇਆ ਲੈਂਦੇ ਆ ਤਾਂ ਇਹਨਾਂ ਦੀ ਰਿਸਰਚ ਕਰਕੇ ਇਹਨਾਂ ਕੋਲ ਜਾਓ, ਇਹ ਬਹੁਤ ਜ਼ਰੂਰੀ ਹੈ। ਤੁਸੀਂ ਆਪਣੇ ਇੱਕ ਇੱਕ ਰੁਪਏ ਨੂੰ ਬਚਾਓ, ਜਿੱਥੇ ਪੈਸਾ ਸੇਵ ਹੋ ਸਕਦਾ ਸੇਵ ਕਰੋ, ਧੋਖੇ ਤੋਂ ਬਚੋ, ਗਲਤ ਬੰਦਿਆਂ ਕੋਲ ਆਪਣੇ ਕਾਗਜ਼ ਜਿਹੜੇ ਆ ਉਹ ਐਡਿਟ ਕਰਾ ਕੇ, ਹੋ ਸਕਦਾ ਇੱਕ ਵਾਰ ਤੁਹਾਨੂੰ ਲਾਲਚ ਦੇ ਦੇਣ, ਜ਼ਿੰਦਗੀ ਭਰ ਲਈ ਬੈਣ ਨਾ ਹੋ। ਗਲਤ ਕੰਮ ਗਲਤ ਹੁੰਦਾ ਹੈ। ਧੰਨਵਾਦ।